ਇਹ ਰਾਹ ਜਾਂਦੇ ਜਾਂਦੇ ਜੀ ਹੁਣ ਅਸੀਂ ਇੱਕ ਪਿੰਡ ਦੀ ਮਾਰਕੀਟ 'ਚ ਰੁਕੇ ਹਾਂ। ਜਿਵੇਂ ਆਪਣੇ ਪਿੰਡਾਂ 'ਚ ਮਾਰਕੀਟ ਹੁੰਦੀਆਂ ਨੇ, ਪਿੰਡ ਦੀ ਮਾਰਕੀਟ ਹੈ। ਤੇ ਚਾਹ ਪੀਣ ਦਾ ਮਨ ਕੀਤਾ। ਆਹ ਤਾਂ ਹੇਅਰ ਡਰੈਸਰ ਦੀ ਦੁਕਾਨ ਹੈ।
ਕਰਾਣੀ ਹੈ ਕੁਛ? ਸ਼ੇਵ ਸ਼ੂਵ ਕਰਾਣੀ ਹੈ?
ਹਾਂਜੀ, ਨਾ ਮੈਂ ਨਹੀਂ ਸ਼ੇਵ ਕਰਾਉਣੀ।
ਸ਼ੇਵ ਸ਼ੂਵ ਕਰਾਣੀ?
ਇਹ ਇਹ ਹੇਅਰ ਡਰੈਸਰ ਦੀ ਦੁਕਾਨ ਹੈ, ਮੈਂ ਵੀ ਕਹਿਦਾ ਸਲੂਨ ਹੈ ਇਹ ਤੋਂ ਦਾ।
ਪੁਰਾਣੇ ਪੁਰਾਣੇ ਵਕਤ ਦਾ।
ਚਲੋ ਆਪਾਂ ਚਾਹ ਪੀਣੀ ਹੈ ਜੀ,
ਆਹ ਤੁਹਾਡਾ ਮੇਕਅਪ ਕਰਾਈਏ। ਅੱਛਾ, ਇਹ ਇਹ ਵਾਲਾ ਸੈਟਅਪ ਜਿਹੜਾ ਨਾ, ਇਹ ਜਿਹੜੇ ਪਿੰਡਾਂ ਦੇ ਉਹ ਨਾਈ ਨਹੀਂ ਸੀ ਹੁੰਦੇ, ਜਿੰਨਾ ਕੋਈ ਏਡਾ ਕੋ ਹੁੰਦਾ ਸੀ, ਉਹ ਲਾ ਲਾ ਕੇ ਲਾ ਲਾ ਕੇ ਰਗੜ ਰਗੜ ਕੇ ਕਰਦੇ, ਇਹ ਉਸ ਤੋਂ ਮਾਡਰਨ ਹੈ।
ਚਾਹ ਲਈਏ। ਹਾਂ ਹਾਂ, ਅੱਛਾ, ਜਿਹੜੇ ਉਹ ਦਰਖਤ ਦੀ ਸ਼ੀਸ਼ਾ ਟੰਗੀ ਬੈਠੇ ਹੁੰਦੇ ਨੇ।
ਨਹੀਂ, ਇੱਕ ਤੁਹਾਡੇ ਪਿੱਛੇ ਪਿੱਛੇ ਵੀ ਆਉਂਦੇ ਹੁੰਦੇ, ਜਦੋਂ ਕਣਕ ਮੂੰਜੀ ਯਾਨੀ ਲਾਗੇ ਲਾਗੇ ਲੱਗੀ ਹੁੰਦੀ ਸੀ ਨਾ, ਤੇ ਆਪਣਾ ਪੋਟਰਾ ਜਿਹਾ ਚੁੱਕਦੇ ਸਨ ਤੇ ਤੁਰ ਪੈਂਦੇ ਸਨ, ਤੁਹਾਨੂੰ ਪੈਲੀਆਂ 'ਚ ਜਾ ਕੇ ਸ਼ੁਰੂ ਹੋ ਜਾਂਦੇ ਸਨ।
ਹਾਂ
ਉਹਨਾਂ ਨੂੰ ਪਤਾ ਸੀ ਹੋਰ ਦੋ ਚੌਂ ਦਿਨਾਂ ਤੱਕ ਦਾਣੇ ਆਉਣੇ ਨੇ।
ਹਾਂ ਹਾਂ,
ਉਹਨੂੰ ਆਪਣਾ ਅਸੀਂ ਕਹਿੰਦੇ ਹੁੰਦੇ ਸੀ ਛਮਾਈ।
ਨਹੀਂ ਇਹ ਸਾਡੇ ਸਾਡੇ ਵੀ ਸਾਡੇ ਵੀ ਮਿਲ ਜਾਂਦੀ ਹੈ ਇਹ ਵੈਰਾਈਟੀ, ਆਹ ਚੀਜ਼।
ਹਾਂ, ਨਹੀਂ, ਇਹ ਉਸ ਤੋਂ ਅਪਡੇਟਡ ਹੈ, ਉਸ ਤੋਂ ਮਾਡਰਨ ਹੈ।
ਅੱਛਾ, ਇਹ ਉਦੋਂ ਮਾਡਰਨ ਮਾਡਰਨ ਹੈ ਇਹ।
ਇਹ ਪਿੰਡ ਦੀ ਮਾਰਕੀਟ ਆ।
ਤੇ ਇਹ ਮਾਰਕੀਟ ਹੈ ਜੀ ਇੱਥੋਂ ਦੀ, ਇਹ ਨਿੱਕੀ ਜੀ ਚਾਹ ਵਾਲਾ ਹੈਗਾ।
ਆ ਚਾਹ ਬਣਦੀ ਪਈ ਆ, ਆਹ ਵੇਖੋ
ਆਹ ਲਓ ਤੁਸੀਂ ਕਰੋ ਆਰਡਰ, ਫਿਰ ਮੈਂ ਮਾੜਾ ਜਿਹਾ ਅੱਗੇ ਦਿਖਾਇਆ ਵਾਂ। ਇਹ ਮਾਰਕੀਟ 'ਚ ਪਿੰਡ ਦੇ ਮਤਲਬ ਢਾਬੇ ਢੁੱਬੇ ਆਏ ਹੁੰਦੇ ਆ, ਜਿਹੜੀਆਂ ਪਿੰਡ ਦੀਆਂ ਦੁਕਾਨਾਂ ਹੈ ਨਾ, ਤੇ ਸਾਰਾ ਕੁਝ ਹੀ ਮਿਲ ਜਾਂਦਾ ਯਾਰ ਇੱਥੇ ਪਿੰਡਾਂ ਦੇ ਵਿੱਚ।
ਯਾਰ, ਡਿਸਪੋਜ਼ੇਬਲ ਚਾਹ,
ਤੇ ਆਹ ਤਾਂ ਮਾਸ ਦੀ ਦੁਕਾਨ ਆ ਮੈਨੂੰ ਲੱਗਦਾ, ਮੀਟ ਮਾਸ ਦੀ। ਵਿਕਾਸ, ਹਾਂ ਇੱਕ ਮਿੰਟ ਮੈਂ ਆਇਆ, ਤੁਹਾਨੂੰ ਥੋੜਾ ਜਿਹਾ ਮੈਂ ਅੱਗੇ ਦਿਖਾ ਦਾਂ। ਸਬਜ਼ੀਆਂ ਭਾਜੀਆਂ ਜੋ ਮਰਜ਼ੀ ਲੈ ਲਓ, A to Z ਸਭ ਕੁਝ ਮਿਲਦਾ। ਦੇਖੋ ਆਹ ਪਰਚੂਨ ਦੀ ਕਰਿਆਨੇ ਦੀ ਦੁਕਾਨ ਆ ਗਈ। ਤੇ ਜਿੱਥੇ ਵੀ ਮਰਜ਼ੀ ਚੱਲ ਜਾਓ, ਜਿਹੜੇ ਆਪਣੇ ਪਿੰਡਾਂ ਵਾਲੇ ਬੰਦੇ ਆ ਨਾ, ਭਾਵੇਂ ਚੜ੍ਹਦਾ ਭਾਵੇਂ ਲਹਿੰਦਾ, ਸਮੋਸੇ ਜ਼ਰੂਰ ਖਾਂਦੇ ਆ। ਜਲੇਬੀ ਤੁਹਾਨੂੰ ਪਾਕਿਸਤਾਨ 'ਚ ਬਹੁਤ ਖਾਂਦੇ ਮਿਲ ਜਾਣਗੇ। ਜਲੇਬੀ ਲਗਭਗ ਹਰ ਕੋਈ ਖਾਂਦਾ ਤੇ ਬਹੁਤ ਸ਼ੌਕੀਨ ਆ ਜਲੇਬੀ ਖਾਣ ਦੇ। ਤੇ ਜਲੇਬੀ ਪੱਕਾ ਮਿਲੂ। ਆ ਦੇਖੋ ਜਲੇਬੀ ਬਣੀ ਜਾਂਦੀ ਤੇ ਨਾਲ ਸਮੋਸਾ। ਤੇ ਵਿਕਾਸ ਬਾਈ, ਤੇ ਮੈਂ ਕਿਹਾ ਜਲ ਨਾ ਨਾ ਜਲੇਬੀ ਤੇ ਸਮੋਸਾ ਇਹ ਇੱਧਰ ਪੱਕਾ ਜਲੇਬੀ ਤਾਂ ਬਹੁਤ ਖਾਂਦੇ ਇੱਥੇ ਤੁਹਾਡੇ, ਹਨਾ?
ਮੱਖੀਆਂ ਫਰੀ, ਮੱਖੀਆਂ ਫਰੀ। ਹਾਂ, ਜਲੇਬੀਆਂ ਬਹੁਤ ਖਾਂਦੇ ਆ। ਮਿੱਠਾ ਸਾਡੇ ਤੇ ਬੰਦਾ ਨਾ, ਬੰਦੇ ਫੈਸਲਾਬਾਦ ਦੇ ਬੰਦੇ ਇੰਜ ਖਾਂਦੇ ਆ। ਇੱਕ ਬੰਦਾ ਨਾਸਰ ਭਾਈ ਦਾ ਚਾਚਾ ਹੀ ਸੀ, ਉਹ ਹਿਸਾਬ ਲਾਉਂਦੇ ਆ ਸੀ ਜੇ ਅਸੀਂ ਪਾ ਰੋਜ਼ ਦੀ, ਵੈਸੇ ਤੇ ਉਂਝ ਪਿਆ ਡੱਬਾ ਕਿਲੋ ਦਾ ਤੇ ਉਹਨਾਂ ਨੂੰ ਇੰਜ ਜਿਵੇਂ ਚੁੰਡੀ ਚੁੰਡੀ ਹੁੰਦੀ ਹੈ, ਉਹ ਹਿਸਾਬ ਲਾਉਂਦੇ ਸੀ ਜੇ ਅਸੀਂ ਪਾ ਰੋਜ਼ ਦੀ ਖਾਈਏ ਤੇ ਹੁਣ ਤੱਕ ਜ਼ਿੰਦਗੀ 'ਚ ਟਨਾਂ ਦੇ ਹਿਸਾਬ ਨਾਲ ਗਿਣਾਤੀ ਸੀ।
ਹਾਂ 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 ਹਾਂ, ਪਾਈਆ ਪਾਈਆ ਰੋਜ਼ ਦੀ, ਬੋਰੀ ਦਾ ਬੋਰੀ ਦਾ ਮਹੀਨੇ ਚ ਖਾ ਜਾਂਦੇ ਹੋਣਗੇ।
ਉਹੀ ਇੱਥੇ ਸਾਡੇ ਨਾ ਜ਼ਰਾ, ਹਾਂ, ਅਸੀਂ ਖਾਲੀ ਚਾਹ ਪੀਂਦੇ ਨੇ ਤੇ ਫਿਰ ਮੱਖੀਆਂ ਨਾਲ ਸਾਨੂੰ ਫ੍ਰੀ ਮਿਲਣੀ ਹੈ।
ਨਹੀਂ ਆਪਾਂ ਜਲੇਬੀ, ਆਪਾਂ ਇਕੱਲੀ ਚਾਹ ਪੀਂਦੇ ਆ। ਇੱਧਰਲੇ ਪੰਜਾਬ 'ਚ ਨਾ ਇੱਕ ਗੱਲ ਪੱਕੀ ਹੈ ਵੀ ਜਦੋਂ ਤੁਸੀਂ ਮੂਵੀ ਬਣਾਉਂਦੇ ਫਿਰਦੇ ਹੋ ਤੇ ਉਦੋਂ ਬਾਅਦ 'ਚ, ਵਾਲੇਕੁਮ ਸਲਾਮ ਜੀ, ਕਿਵੇਂ ਹੋ ਸਰ, ਠੀਕ ਹੋ? ਤੇ ਬਾਅਦ 'ਚ ਤੁਹਾਨੂੰ ਐਂ ਜ਼ਰੂਰ ਪੁੱਛਦੇ ਆ ਤੇ ਆਈਡੀ ਕੀ ਹੈ ਤੁਹਾਡੀ, ਚੈਨਲ ਕੀ ਹੈ ਤੁਹਾਡਾ?
ਚੈਨਲ ਉਹ ਬੰਦਾ ਪਿੱਛੇ ਜੇ ਕਹਿਣ ਡਿਆ ਸੀ ਤੇਰਾ ਫੋਨ ਨੰਬਰ ਕੀ, ਮੈਂ ਕਿਹਾ ਅਸੀਂ ਫੋਨ ਨੰਬਰ ਨਹੀਂ ਦਿੰਦੇ। ਉਹ ਬਾਅਦ ਚ ਪਤਾ ਲੱਗਿਆ ਕਿ ਚੈਨਲ ਦਾ ਨਾਂ ਪੁੱਛਣ ਡਿਆ ਸੀ।
ਹਾਂ, ਉਹ ਊਂ ਪੁੱਛ ਲੈਂਦੇ, ਪਤਾ ਨਹੀਂ ਹੁੰਦਾ ਨਾ ਕਈਆਂ ਨੂੰ।
ਹਾਂ, ਮੇਰੇ
ਲਓ ਜੀ ਚਾਹ ਆਰਡਰ ਕਰਤੀ, ਚਾਹ ਬਣਦੀ ਆ ਸਾਡੀ ਤੇ ਫਿਰ ਚਾਹ ਪੀਂਦੇ ਆ।
ਮੇਰੇ ਵਰਗਾ ਕੋਈ ਸਿੱਧਾ ਬੰਦਾ ਸੀ ਜਿਹੜਾ ਕਹਿੰਦੇ ਸੀ ਚੈਨਲ ਆਪਣਾ ਫੋਨ ਨੰਬਰ ਦਿਓ।
ਫੋਨ ਨੰਬਰ ਦੇ ਦਿਓ।
ਆ ਪਾਣੀ ਹੈ ਮਿਨਰਲ ਵਾਟਰ ਨੈਸਲੇ ਦਾ ਜਾਂ ਐਕਵਾ ਦਾ?
ਨੈਸਲੇ ਜਾਂ ਐਕਵਾ? ਹਾਫ ਲੀਟਰ।
ਭਾਜੀ ਅਸੀਂ ਕਿਹੜਾ ਅਸੀਂ ਕਿਹੜਾ ਲੰਡਨ ਤੋਂ ਆਏ, ਅਸੀਂ ਨਲਕੇ ਵਾਲਾ ਪਾਣੀ ਪੀ ਲੈਂਦੇ ਆ।
ਨਾ ਨਾ ਨਾ, ਹਾਂ ਚਲੋ ਅੱਗੋਂ ਲੈ ਲੈਂਦੇ ਆ।
ਚਲੋ ਬੋਤਲ ਲੈ ਲਾਂਗੇ ਅੱਗੋਂ। ਤੇ ਬਾਈ ਪਾਣੀ
ਬੋਤਲ ਨਹੀਂ ਭਾਈ, ਪਾਣੀ। ਤੁਹਾਡੀ ਬੋਤਲ ਹੋਰ ਬੋਤਲ ਹੁੰਦੀ ਹੈ, ਸਾਡਾ
ਪਾਣੀ ਦੀ ਬੋਤਲ ਕਹਿੰਦਾ।
ਸਾਡੀ ਪਾਣੀ ਦੀ ਬੋਤਲ ਹੁੰਦੀ ਹੈ।
ਹਾਂ, ਤੇ ਇਹ ਦੇਖੋ ਜੀ, ਇਹਦੇ 'ਚ ਚਾਹ ਪਾ ਕੇ ਪਿਆਉਂਦੇ ਆ, ਇਹ ਆ ਪਿਆਲੀਆਂ 'ਚ, ਇਹਦੇ 'ਚ ਪਿਆਉਂਦੇ ਆ ਹਨਾ ਪਿਆਲ।
ਇਹਨੂੰ ਕੀ ਕਹਿੰਦੇ ਹੋ? ਇਹ ਦਿੰਦੇ ਆ ਜਿਹੜਾ ਪੀਣ ਚਾਹਵਾਨ ਹੋਵੇ, ਚਾਹ ਦਾ ਚਾਹਵਾਨ ਹੋਵੇ ਨਾ, ਉਹਨੂੰ ਪਿਆਲੀ 'ਚ ਪਾ ਕੇ ਦਿੰਦੇ ਆ।
ਅੱਛਾ, ਉਹਨੂੰ ਨੇ ਵੈਸੇ ਪੀਂਦੇ ਟ੍ਰੈਡੀਸ਼ਨਲ ਇਹਦੇ 'ਚ ਹੀ ਹੈ ਨਾ ਤੁਹਾਡੇ, ਜਮਾ ਟ੍ਰੈਡੀਸ਼ਨਲ ਹੈ ਨਾ ਇਹ।
ਟ੍ਰੈਡੀਸ਼ਨਲ ਇਹ ਸੀ। ਹਾਂ ਬਿਲਕੁਲ ਨਹੀਂ, ਸਾਡੀ ਵੀ ਇਹਦੇ 'ਚ ਹੀ ਹੈ।
ਪਾ ਦੇ ਪਾ ਦੇ, ਕੱਪੀਆਂ 'ਚ ਪਾ ਦੇ ਮੁੰਡਿਆ ਫਟਾਫਟ। ਇਹ ਦੇਖੋ ਜੀ, ਇਸ ਤਰੀਕੇ ਨਾਲ ਫਿਰਦੇ ਆ ਚਾਹ, ਐ ਪਿਆਲੀਆਂ 'ਚ ਬਹਿ ਕੇ ਪੀਂਦੇ ਹੈਗੇ। ਨਹੀਂ ਬਾਪੂ ਜੀ, ਅਸੀਂ ਚੜ੍ਹਦੇ ਪੰਜਾਬ ਤੋਂ ਆ, ਉਧਰੋਂ ਆਏ ਆ ਅਸੀਂ, ਪਰਲੇ ਪਾਰੋਂ ਬਾਰਡਰ ਤੋਂ। ਹਾਂ ਹਾਂ, ਉਧਰਲੇ ਪਾਸਿਓਂ ਆਏ ਆ। ਬਾਪੂ ਕਹਿੰਦਾ ਚਾਹ ਮੈਨੂੰ ਨਹੀਂ ਦਿੰਦੀ, ਤੁਹਾਨੂੰ ਕਿੱਥੇ ਮਿਲ ਜਾਣੀ, ਕਹਿੰਦਾ ਮਸਾਂ ਜੁਮਾ ਲੰਘਾਤਾ ਇਹਨਾਂ ਨੇ ਤੁਹਾਡਾ ਸਾਰਾ, ਚਾਹ ਨਹੀਂ ਦਿੱਤੀ ਹੈ ਨਾ। ਛਿੱਕੋ ਕੰਮ ਨੂੰ ਹੁਣ ਮਿਲ ਗਈ। ਹੂੰ। ਇਹ ਬਈ ਕਮਾਲ ਦੀ ਗੱਲ ਇਹ ਦੇਖੋ ਤੁਸੀਂ, ਜਿੱਥੇ ਕਿਤੇ ਖੜੋ ਉੱਥੋਂ ਤੁਹਾਨੂੰ ਵੰਡਦੇ ਜਿਹੜੇ ਪੁਰਾਣੇ ਬੰਦੇ ਉਹ ਲੱਭ ਜਾਂਦੇ ਆ। ਚਾਚਾ ਜੀ ਇੱਥੇ ਮੈਨੂੰ ਲੱਭ ਗਏ ਚਾਹ ਪੀਂਦੇ ਪੀਂਦੇ। ਕਿਹੜਾ ਕਿਹੜਾ ਜ਼ਿਲ੍ਹਾ ਸੀਗਾ ਤੁਹਾਡਾ ਉੱਥੇ?
ਸਾਡਾ ਰਿਆਸਤ ਪਟਿਆਲਾ ਸੀ, ਜ਼ਿਲ੍ਹਾ ਲੁਧਿਆਣਾ ਸੀ।
ਰਿਆਸਤ ਪਟਿਆਲਾ, ਜ਼ਿਲ੍ਹਾ ਲੁਧਿਆਣਾ, ਪਿੰਡ ਚੌਹਾਨਕੇ।
ਜ਼ਿਲ੍ਹਾ ਲੁਧਿਆਣਾ, ਪਿੰਡ ਛੁਆਣਕੇ। ਹਾਂਜੀ,
ਚੌਹਾਨਕੇ ਤਾਂ ਮੇਰੇ ਜ਼ਿਲ੍ਹੇ 'ਚ ਹੈ।
ਸਾਡੇ ਉਹੀ ਹੈ।
ਤੁਹਾਡਾ ਚੌਹਾਨਕੇ ਪਿੰਡ ਹੈ ਤੁਹਾਡਾ?
ਹਾਂਜੀ ਹਾਂਜੀ ਹਾਂਜੀ, ਸੌਰ।
ਚੌਹਾਨਕੇ, ਬਜੀਦ ਕੇ। ਓ ਵਾਹ, ਦੇਖੋ ਜੀ ਦੇਖੋ, ਲੈ ਐ ਦਿਲਾਂ ਨੂੰ ਦਿਲਾਂ ਦੀ ਰਾਹ।
ਹਾਂ ਹਾਂਜੀ, ਹੁਣ ਬਰਨਾਲਾ ਹੋ ਗਿਆ।
ਬਰਨਾਲਾ ਜ਼ਿਲ੍ਹਾ ਹੋ ਗਿਆ ਹੁਣ ਆਪਣਾ, ਠੀਕ ਹੈ।
ਹਾਂਜੀ,
ਤੇ ਹੋਰ ਕਿਹੜਾ ਪਿੰਡ ਕੋਈ ਜ਼ਿਆਦਾ ਨੇੜੇ?
ਨਾਲ ਮਨਾਲ, ਧਨੇ ਧਨੇਰ
ਮਨਾ ਉਹ ਮਨਾਲੀਆ, ਉਹ ਉਹ ਬਰਨਾਲੇ ਜ਼ਿਲ੍ਹੇ ਦੇ ਪਿੰਡ ਹੈ ਇੱਕ ਮਸ਼ਹੂਰ ਆ ਤੁਹਾਡੇ ਗੁਰਦੀਪ ਮਨਾਲੀਆ, ਆਰਟਿਸਟ ਹੈ ਮੁੰਡਾ ਹੈ।
ਆ ਹੁਣ ਬਣਿਆ ਨਾ। ਹਾਂ ਹਾਂ ਹਾਂਜੀ ਹਾਂ
ਕਮਾਲ ਹੋ ਗਈ। ਲੈ ਉਹ ਤੁਹਾਡੇ ਦਾਦਾ ਜੀ ਆਏ ਸੀ, ਬਾਪੂ ਜੀ
ਹਾਂ। ਨਹੀਂ, ਦਾਦਾ ਜੀ ਵੀ ਆਏ ਸੀ, ਬਾਪੂ ਜੀ ਵੀ ਉੱਧਰੋਂ ਆਏ ਸੀ।
ਉਧਰੋਂ ਉੱਠ ਕੇ ਆਏ ਹੋ ਤੁਸੀਂ?
ਹਾਂਜੀ, ਉੱਧਰੋਂ ਉੱਠ ਕੇ ਆਏ।
ਲੈ ਜੱਫੀ ਪਾ ਚਾਚਾ, ਮੈਂ ਤੇਰੇ ਜ਼ਿਲ੍ਹੇ ਦਾ ਬੰਦਾ।
ਹਾਂਜੀ, ਅੱਛਾ ਧੰਨਵਾਦ।
ਕਮਾਲ ਹੋ ਗਈ। ਦੇਖ ਲਓ ਜੀ, ਐਂ ਦਿਲਾਂ ਨੂੰ ਦਿਲਾਂ ਦੀ ਰਾਹ, ਐਂ ਬੰਦੇ ਮਿਲ ਜਾਂਦੇ ਆ।
ਹਾਂਜੀ, ਅਸੀਂ ਉੱਥੇ ਬਾਰਾਂ ਪਿੰਡਾਂ ਦੇ ਜੈਲਦਾਰ ਸੀ।
ਉਹ ਜੈਲਦਾਰੀ ਸੀ ਤੁਹਾਡੇ ਕੋਲੇ ਬਾਰਾਂ ਪਿੰਡਾਂ ਦੀ?
ਹਾਂ, ਬਾਰਾਂ ਪਿੰਡਾਂ ਦੀ। ਵਲੀ ਮੁਹੰਮਦ ਜੈਲਦਾਰ, ਨਬੀ ਬਖਸ਼, ਵਲੀ ਮੁਹੰਮਦ ਜੈਲਦਾਰ, ਨਬੀ ਬਖਸ਼ ਜੈਲਦਾਰ।
ਅੱਛਾ, ਕੀ ਕੀ ਨਾਮ ਸੀਗਾ? ਨਬੀ ਬਖਸ਼ ਜੈਲਦਾਰ, ਠੀਕ ਹੈ।
ਹਾਂਜੀ ਹਾਂਜੀ, ਇੱਧਰ ਲੰਬੜਦਾਰੀ ਰਹਿ ਗਈ ਸਾਡੇ ਕੋਲ,
ਇੱਧਰ ਆ ਕੇ ਫਿਰ ਤੁਹਾਨੂੰ ਉਧਰ ਉਧਰੋਂ ਜੈਲਦਾਰੀ ਖਤਮ ਹੋ ਗਈ, ਨੰਬਰਦਾਰੀ ਰਹਿ ਗਈ ਇਕੱਲੀ।
ਲੰਬੜਦਾਰੀ ਰਹਿ ਗਈ, ਬਥੇਰਾ ਕੁਛ ਛੱਡ ਗਏ ਆ।
ਕਿੰਨਾ ਕੁ ਛੱਡ ਕੇ ਆਏ ਉਧਰੋਂ ਜ਼ਮੀਨਾਂ ਜਮੂਨਾਂ?
ਹਾਂਜੀ, ਚਾਰ ਸੌ ਕਿੱਲਾ ਸੀ ਸਾਡਾ
ਹਾਏ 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 ਹਾਏ।
ਇੱਥੇ।
ਇੱਥੇ ਇੱਥੇ ਮਿਲ ਗਿਆ ਸੀ ਉਹਨਾਂ ਕਨਾ?
ਨਹੀਂ, ਇੱਥੇ ਸਾਨੂੰ ਚਾਰ ਸੌ ਹੀ ਮਿਲ ਗਿਆ ਸੀ, ਪੂਰਾ ਹੀ ਮਿਲ ਗਿਆ ਸੀ।
ਪੂਰਾ ਹੀ ਮਿਲ ਗਿਆ, ਠੀਕ ਹੈ।
ਹਾਂ, ਉੱਥੇ ਨਿਜ਼ਾਮ ਵਾਲਾ ਛੱਪੜ ਵੱਜਦਾ ਸੌਰ 'ਚ, ਉਹ ਵੀ ਸਾਡਾ ਦਾਦਾ ਸੀ।
ਤੇ ਇਹ ਇੱਕ, ਅੱਛਾ ਜੀ ਅੱਛਾ ਜੀ।
ਹਾਂਜੀ
ਤੇ ਲੈ ਵੀ ਇਹਨਾਂ ਦੇ ਪਿੰਡਾਂ ਦਾ ਕੋਈ ਦੇਖਦਾ ਹੋਇਆ, ਵੈਸੇ ਤਾਂ ਮੇਰੇ ਜ਼ਿਲ੍ਹੇ ਦੇ ਪਿੰਡਾਂ ਮੈਨੂੰ ਪਤਾ ਹੈ, ਇਹ ਮਹਿਲ ਕਲਾਂ ਵਾਲੇ ਪਾਸੇ ਰਹਿ ਜਾਂਦੇ ਆ ਸਾਰੇ।
ਹਾਂਜੀ,
ਤੇ ਜੇ ਜੇ ਕੋਈ ਪਿੰਡ ਦਾ ਇਹਨਾਂ ਦਾ ਸੋਹੌਰ ਪਿੰਡ ਸੀਗਾ, ਚੌਹਾਨਕੇ, ਹਾਂ ਸੌਰੀ, ਚੌਹਾਨਕੇ ਪਿੰਡ ਦਾ ਕੋਈ ਹੋਇਆ ਤੇ ਤਾਂ ਤੁਸੀਂ ਜ਼ਰੂਰ ਦੱਸਿਓ।
ਨਹੀਂ, ਚੌਹਾਨਕੇ ਹਾਂਜੀ,
ਤੇ ਇਹਨਾਂ ਦੇ ਪਿੰਡ 'ਚ ਤੁਸੀਂ ਦਾਦਾ ਆਪਣੇ ਬਾਪੂ ਜੀ ਦਾ ਨਾਮ ਸਾਰਾ ਦੱਸ ਹੀ ਦਿੱਤਾ ਹਨ।
ਨਬੀ, ਹਾਂਜੀ, ਨਬੀ ਬਖਸ਼।
ਹਾਂ, ਕੀ ਪਤਾ ਕੋਈ ਜਾਣਦਾ ਹੁੰਦਾ ਪੁਰਾਣਾ ਬੰਦਾ ਹਨ।
ਹਾਂ ਹਾਂ, ਵਰੀ
ਤੇ ਕਿੰਨੇ ਕਿੰਨੇ ਬੰਦੇ ਉੱਠ ਕੇ ਆਏ ਫਿਰ ਇੱਧਰ ਤੁਸੀਂ?
ਅਸੀਂ ਤਕਰੀਬਨ ਕਾਫੀ ਘਰ ਸੀ ਉੱਥੇ, ਪੂਰਾ ਚੌਹਾਨਕੇ ਪਿੰਡ ਹੀ ਸੀ।
ਅੱਛਾ, ਪੂਰਾ ਚੌਹਾਨਕੇ ਪਿੰਡ ਹੀ ਇੱਧਰ ਉੱਠ ਕੇ ਆਏ ਆ।
ਹਾਂ ਹਾਂ, ਉਹ ਸਾਡੇ ਪਿੰਡ ਦੇ ਘੁਮਿਆਰ ਬੈਠੇ ਆ ਉੱਥੇ। ਹਾਂ ਹਾਂ, ਇਕੱਲੇ ਘੁਮਿਆਰ ਹੈਗੇ ਆ, ਲੋਹਾਰ ਵੀ ਸਾਡੇ ਨਾਲ ਆ, ਇਹ ਵੀ ਆ ਗਏ ਸੀ
ਅੱਛਾ, ਕੱਲੇ ਘੁਮਿਆਰ ਉੱਥੇ ਰਹਿ ਗਏ ਸੀਗੇ। ਤੇ ਫਿਰ ਇੱਥੋਂ ਇੱਥੋਂ ਉੱਠ ਕੇ ਸਰਦਾਰ ਵੀ ਉੱਧਰ ਗਏ ਚੌਹਾਨਕੇ ਪਿੰਡ ਜੀ।
ਇੱਧਰੋਂ, ਕਾਫੀ ਗਏ ਉੱਠ ਕੇ ਸਾਡੇ ਹੁਣ। ਹਾਂਜੀ, ਫਿਰ
ਤੁਸੀਂ ਕਦੇ ਬਾਅਦ ਚੋਂ ਰਾਬਤਾ ਕੀਤਾ ਕਿ ਨਹੀਂ ਕੀਤਾ?
ਨਹੀਂ, ਉਹ ਜੱਗਰ ਸਿਓ ਸਿੱਖ ਹੈਗਾ, ਉਹਨਾਂ ਰਾਬਤਾ ਹੁੰਦਾ ਸਾਡਾ।
ਜੱਗਰ ਸਿਓ ਪਿੰਡ 'ਚ ਉਹਨਾਂ ਨਾਲ ਰਾਬਤਾ ਹੈਗਾ?
ਹਾਂ ਹਾਂ, ਪਿੰਡ ਚੌਹਾਨ ਕੇ ਉਹਨਾਂ ਰਾਬਤਾ ਹੈਗਾ।
ਠੀਕ ਹੈ।
ਹਾਂ,
ਤੇ ਇਹ ਦੇਖੋ ਜੀ, ਕੱਲਾ ਇਹ ਨਹੀਂ ਵੀ ਆਪਾਂ ਨੂੰ ਜਿਹੜੇ ਆਪਾਂ ਸਿੱਖ ਪਰਿਵਾਰ ਆ, ਸਰਦਾਰ ਪਰਿਵਾਰ ਆ, ਉਹ ਉੱਜੜ ਕੇ ਗਏ ਇੱਥੋਂ, ਜ਼ਮੀਨਾਂ ਛੱਡ ਕੇ ਗਏ ਆ, ਤੇ ਇਹ ਵੀ ਜ਼ਮੀਨਾਂ ਛੱਡ ਕੇ ਆਏ ਆ ਉਧਰੋਂ।
ਹਾਂਜੀ ਹਾਂਜੀ
ਇਹ ਸਾਰੀਆਂ ਬਣੀਆਂ ਬਣਾਈਆਂ ਜੈਲਦਾਰੀ ਛੱਡ ਕੇ ਆਏ ਆ।
ਹਾਂਜੀ
ਹੈ ਵੰਡ ਨੇ ਬਹੁਤ ਕੁਝ ਬਰਬਾਦ ਕੀਤਾ ਆਪਣਾ, ਬਹੁਤ ਉਜਾੜਿਆ ਹੈ ਨਾ।
ਹਾਂਜੀ ਹਾਂਜੀ, ਬਹੁਤ ਕੀਤਾ, ਬਹੁਤ ਕੀਤਾ, ਬਹੁਤ ਕੀਤਾ।
ਚਲੋ ਜੀ, ਤੇ ਚਾਚਾ ਜੀ ਮਿਲ ਕੇ ਤੁਹਾਨੂੰ ਚੰਗਾ ਲੱਗਿਆ, ਮੁਹੱਬਤਾਂ।
ਮੇਰੇ
ਫੇਰ ਅਸੀਂ ਅਸੀਂ ਇੱਥੇ ਹੀ ਆ, ਮਿਲਦੇ ਗਿਲਦੇ ਰਵਾਂਗੇ ਤੇ ਫੇਰ ਆਵਾਂਗੇ ਤੁਹਾਨੂੰ ਮਿਲਣ।
ਤਾਬੇ।
ਲੈ ਵੀ ਆਹ ਮੁੰਡਾ ਮਿਲ ਗਿਆ ਆਪਾਂ ਨੂੰ, ਇਹ ਵੀ ਕਹਿੰਦਾ ਮੈਂ ਵੀ ਚੌਹਾਨਕਿਆਂ ਤੋਂ ਉੱਠ ਕੇ ਆਇਆ ਸੀ। ਤੁਹਾਡੀ ਰਿਸ਼ਤੇਦਾਰੀ ਹੈਗੀ ਆ ਜੀ?
ਹਾਂਜੀ, ਹੈ, ਇਹ ਵੀ ਹੈ ਉਧਰ।
ਕਿ ਕੌਣ ਨੇ ਉੱਥੇ?
ਨਾਨਾ ਤਾਜਦੀਨ ਹੈ ਨੇ ਸਾਡੇ ਉੱਧਰ।
ਨਾਨਾ ਤਾਜਦੀਨ ਤੇ ਚੌਹਾਨਕੇ ਹੀ ਰਹਿੰਦੇ ਨੇ।
ਹਾਂਜੀ ਹਾਂਜੀ ਹਾਂਜੀ,
ਚੌਹਾਨ ਕੇ ਹੀ ਰਹਿੰਦੇ ਨੇ ਜੀ।
ਮੈਂ ਜਿੱਦੇ ਹੁਣ ਗਿਆ, ਮੈਂ ਤੁਹਾਡੇ ਨਾਨਾ ਜੀ ਨੂੰ ਮਿਲ ਕੇ ਆਉਣਾ ਹੈਗਾ
ਠੀਕ ਹੋ,
ਠੀਕ ਹੋ ਗਿਆ,
ਪੱਕਾ ਹੀ।
ਇਨਸ਼ਾਅੱਲਾ।
ਠੀਕ ਹੋ ਗਿਆ।
ਠੀਕ ਹੈ। ਹਾਂ, ਨੰਬਰ ਵੀ ਹੈਗਾ, ਬਸ ਤੁਸੀਂ ਕਹਿ ਦਿਓ, ਉਹ ਸ਼ਾਇਦ ਦੇਖਦੇ ਹੋਣਗੇ, ਮੈਨੂੰ ਜਾਣਦੇ ਵੀ ਹੋਣਗੇ।
ਨੰਬਰ ਵੀ ਹੈ ਉਹਦਾ ਸਾਡੇ ਕੋਲ ਜੀ, ਹੈ।
ਹਾਂ
ਤੁਹਾਨੂੰ ਜਾਣਦੇ ਹੋ ਚੰਗੀ ਤਰ੍ਹਾਂ
ਹਾਂਜੀ, ਜਾਣਦੇ ਨੇ।
ਹਾਂਜੀ,
ਤੁਹਾਡੇ ਨਾਨਾ ਜੀ?
ਹਾਂਜੀ, ਜਾਣਦੇ ਨੇ।
ਉਹ ਗਏ ਆ।
ਮੈਂ ਕਹਿੰਦਾ ਪੱਕਾ ਡੈਫੀਨੇਟਲੀ ਦੇਖਣਗੇ ਹੁਣ ਤੁਹਾਨੂੰ ਵੀਡੀਓ 'ਚ।
ਠੀਕ
ਇਹ ਤਾਂ ਗੱਲ ਹੋ ਨਹੀਂ ਸਕਦੀ ਵੀਡੀਓ ਉਹਨਾਂ ਤੱਕ ਨਾ ਪਹੁੰਚੇ ਹੈ।
ਠੀਕ,
ਤੇ ਬਾਕੀ ਚੰਗਾ ਲੱਗਿਆ ਸੋਹਣੇ ਸੱਜਣੋਂ ਮਿਲ ਕੇ ਸਾਰਿਆਂ ਨਾਲ।
ਇਹ ਵੀ ਛੁਆਣ ਗਏ ਨੇ, ਇਹ ਵੀ ਛੁਆਣ
ਅੱਛਾ, ਇਹ ਵੀ ਚੌਹਾਨ ਕਹਿੰਦਾ, ਇਹ ਪੂਰਾ ਪਿੰਡ ਹੈ ਜੀ ਕਹਿੰਦੇ, ਜਿਹੜਾ ਮਾਣਕ ਪਿੰਡ ਆ ਨਾ ਸਾਰੇ ਦਾ ਸਾਰਾ ਕਹਿੰਦੇ ਚੌਹਾਨਕਿਆਂ ਤੋਂ ਉੱਠ ਕੇ ਆਇਆ ਮਾਣਕ ਪਿੰਡ ਸਾਰਾ।
ਪੂਰਾ ਛੁਆਣ ਕੇ, ਵੱਡੇ ਤੋਂ ਲੈ ਕੇ ਛੋਟੇ ਤੱਕ ਸਭ ਛੁਆਣ ਕੇ ਦਾ।
ਤੇ ਸਾਰੇ ਦੇ ਸਾਰੇ ਬੰਦੇ ਜਿੰਨੇ ਤੁਹਾਨੂੰ ਦਿਖ ਰਹੇ ਆ, ਤੁਸੀਂ ਵੀ ਚੌਹਾਨਕਿਆਂ ਤੋਂ।
ਹਾਂਜੀ,
ਅੱਛਾ, ਇੱਕ ਗੱਲ ਹੋਰ ਚਾਚਾ ਜੀ, ਤੁਸੀਂ ਇੱਕ ਮਿੰਟ ਪੁੱਤ, ਤੁਸੀਂ ਉਹ ਕੀਤਾ ਕਦੇ ਵੀਜ਼ਾ ਅਪਲਾਈ ਕੀਤਾ ਉਧਰ ਦਾ ਜਾਣ ਦਾ?
ਇੱਕ ਮਿੰਟ ਹੋਇਆ ਕੀਤਾ ਸੀ, ਮੇਰਾ ਲੱਗਿਆ ਨਹੀਂ।
ਲੱਗਿਆ ਨਹੀਂ ਕੀਤਾ ਵੀ ਪੁਰਾਣਾ ਪਿੰਡ ਦੇਖ ਕੇ ਆਈਏ।
ਹਾਂ ਹਾਂ, ਪੁਰਾਣਾ ਪਿੰਡ ਦੇਖ ਕੇ।
ਜੇ ਸਾਡੇ ਬੰਦਿਆਂ ਨੂੰ ਵੀਜ਼ੇ ਨਹੀਂ ਮਿਲਦੇ ਇੱਧਰ ਆਉਣ ਦੇ ਕਈ ਵਾਰੀ, ਤਾਂ ਤੁਹਾਨੂੰ ਵੀ ਨਹੀਂ ਮਿਲਦੇ ਉੱਧਰ ਜਾਣ ਦੇ, ਵੀ ਉੱਧਰ ਜਾ ਕੇ ਆਪਦਾ ਪਿੰਡ ਦੇਖ ਆਓ।
ਨਹੀਂ, ਸਾਨੂੰ ਵੀ ਨਹੀਂ ਮਿਲਦੇ। ਚਾਚੇ ਦਾ ਬੇਟਾ ਉਹ ਜਾਂਦਾ,
ਅੱਛਾ, ਉਹ ਕਿੰਨੇ ਵਾਰੀ ਜਾਏ?
ਉਹ ਤਾਂ ਮੈਂ ਵੀਹ ਵਾਰੀ ਜਾਇਆ ਨਾ। ਹਾਂ, ਸ਼ਾ ਉਹਦੀ ਸ਼ਾਦੀ ਵੀ ਉੱਥੇ ਹੋਈ ਹੈ।
ਅੱਛਾ, ਪਿੰਡ ਦੇਖ ਕੇ ਆਏ। ਠੀਕ ਹੈ, ਮੈਂ ਤੁਹਾਨੂੰ ਮੇਰੀ ਆਈਡੀ ਦੇ ਕੇ ਜਾਊਂਗਾ ਤੇ ਹੁਣ ਮੇਰੇ ਕੋਲੇ ਭੇਜਿਓ ਉਹਨਾਂ ਨੂੰ ਜਦੋਂ ਆਏ, ਠੀਕ ਹੈ?
ਹਾਂਜੀ, ਠੀਕ, ਇਨਸ਼ਾਅੱਲਾ ਇਨਸ਼ਾਅੱਲਾ।
ਤੇ ਇਹਦੇ ਨਾਲੇ ਆ ਵੀਡੀਓ ਦੇਖ ਲਿਓ ਤੁਸੀਂ ਮੂਵੀ ਸਾਰੀ, ਠੀਕ ਹੈ?
ਠੀਕ ਹੈ, ਠੀਕ ਹੈ।
ਤੇ ਹੋਪ ਸੋ, ਮੈਨੂੰ ਐ ਲੱਗਦਾ, ਉਮੀਦ ਮੈਨੂੰ ਇਹ ਹੈ ਵੀ ਤੁਹਾਡੇ ਪਿੰਡ ਦੇ ਜਿੰਨੇ ਹੈਗੇ ਆ ਜਾਂ ਤੁਹਾਡੇ ਰਿਸ਼ਤੇਦਾਰ ਉੱਧਰ ਬੈਠੇ ਆ, ਉਹ ਦੇਖਣਗੇ ਤੁਹਾਨੂੰ ਪੱਕਾ।
ਹਾਂਜੀ ਹਾਂਜੀ, ਇਨਸ਼ਾਅੱਲਾ,
ਮੈਂ ਮਤਲਬ ਸ਼ੋਰ ਆ ਕਿਸੇ ਹੱਦ ਤੱਕ ਵੀ ਉਹ ਦੇਖਣਗੇ ਦੇਖਣਗੇ ਤੁਹਾਨੂੰ ਪੱਕਾ ਦੇਖ ਲੈਣਗੇ।
ਠੀਕ, ਇਨਸ਼ਾਅੱਲਾ।
ਹਾਂ, ਆਪਾਂ ਆਪਾਂ ਪਤਾ ਨਹੀਂ ਕਿੰਨੇ ਕੁ ਪਰਿਵਾਰਾਂ ਨੂੰ ਮਿਲਾ ਦੇਣਾ ਹੈ।
ਹਾਂਜੀ ਹਾਂਜੀ, ਬਹੁਤ ਅੱਛੀ ਗੱਲ ਹੈ।
ਚਲੋ ਸ਼ੁਕਰੀਆ ਜੀ, ਹੈ ਮਿਹਰਬਾਨੀ ਤੁਹਾਡੀ। ਚੰਗਾ ਬਾਈ ਜੀ, ਤੁਹਾਡੇ ਨਾਨਾ ਜੀ ਲਈ ਦੁਆਵਾਂ, ਮਿਲਾਂਗੇ ਜਾ ਕੇ, ਸ਼ੁਕਰੀਆ।
ਚਾय ਪਿਲਾਏ। ਚਾਹ ਚਾਹ।
ਇਹ ਲਓ ਜੀ, ਚਾਹ ਚਾਹ ਆ ਗਈ ਜੀ, ਗੱਲਾਂ ਬਾਤਾਂ ਸਾਡੀ ਚਾਹ ਦੇਰੀ ਹੋ ਗਈ ਤੇ ਕੱਪਾਂ 'ਚ ਪਾ ਕੇ ਦਿੱਤੀ ਆ ਮੁੰਡੇ ਨੇ। ਚੱਕੋ ਜੀ, ਛਿੱਕੋ ਕੰਮ ਨੂੰ, ਲਿਆਓ ਭਾਈਆਂ ਨੂੰ ਛਿੱਕੋ। ਇਹ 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 ਵਿਕਾਸ ਨੇ ਸਿਖਾਤਾ ਮੈਨੂੰ, ਛਿੱਕੋ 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 ਦਾ ਮਤਲਬ ਹੁੰਦਾ ਖਿੱਚੋ ਖਿੱਚੋ, ਖਿੱਚੋ ਹੀ ਹੁੰਦਾ, ਇੱਕੋ ਹੀ ਗੱਲ ਹੈ।
ਇੱਕ ਹੀ ਗੱਲ ਹੈ।
ਪਕੜੇ ਹੁੰਦੇ ਨੇ, ਉਹਨਾਂ ਨੂੰ ਛਡਵਾ ਦਿੰਦੇ ਨੇ।
ਇੰਡੀਆ 'ਚ ਕਿਵੇਂ?
ਮੈਂ ਕਿਹਾ ਤੁਹਾਡੀ ਵੀਡੀਓ ਦੇਖਦੇ ਰਹਿੰਦੇ ਹਾਂ, ਉੱਥੇ ਜਿਹੜੇ ਇੰਡੀਆ 'ਚ ਲੋਕਾਂ ਨੇ ਪਕੜ ਪਕੜ ਕੇ ਕੰਮ ਕੁਮ ਕਰਾਉਂਦੇ ਨੇ ਜ਼ਬਰਦਸਤੀ, ਉਹਨਾਂ ਨੂੰ ਛਡਵਾ ਕੇ ਆਜ਼ਾਦ ਕਰਵਾ ਦਿੰਦੇ ਹੋ।
ਅੱਛਾ, ਠੀਕ ਆ।
ਉਹਨਾਂ ਦੇਖੀ
ਇਹ ਨਾਨਾ ਜੀ ਹੈ ਤੇਰੇ? ਉਹ ਤਾਂ ਬਾਈ ਨਾਨਾ ਜੀ ਲੱਗਦੇ ਤਾਂ ਹੈ ਨਹੀਂ, ਯੰਗ ਏਜ ਹੈ ਇਹਨਾਂ ਦੀ ਤਾਂ ਨਾਨਾ ਜੀ ਦੀ।
ਰੰਗ ਲਾ ਲੈਂਦੇ ਨਾ।
ਰੰਗ ਕਹਿੰਦੇ ਰੰਗ ਲਾ ਲੈਂਦੇ ਆ, ਮਹਿੰਦੀ ਲਾ ਲੈਂਦੇ ਆ। ਚਲੋ ਚਲੋ, ਇਹ ਵੀ ਆ ਗਏ ਵਿੱਚ ਹੈ।
ਇਹਨੂੰ ਵਾਣਾ ਭਾਈ ਨੂੰ, ਇਹਨਾਂ ਨਹੀਂ ਵੇਖਿਆ।
ਇਹਨੇ ਇਹਨੇ ਨਹੀਂ ਵੇਖਿਆ। ਇਹ ਬਾਈ ਜੀ ਤੁਸੀਂ ਕੋਕ ਸਟੂਡੀਓ ਚ ਗਾ ਕੇ ਆਏ ਸੀ? ਆ ਕੋਕ ਸਟੂਡੀਓ ਚ ਗਾ ਕੇ ਆਏ ਹੋ ਤੁਸੀਂ?
ਨਹੀਂ ਵੈਸੇ ਵੀ
ਨਹੀਂ, ਟੋਕਨ ਜਿੱਤੇ ਨੇ।
ਇਹ ਟੋਕਨ ਜਿੱਤੇ ਆ? ਅੱਛਾ, ਉਹ ਚੋਂ ਮਿਲਿਆ। ਘੈਂਟ ਬੰਦੇ ਆ ਬਾਈ ਰਹਿੰਦੇ ਪੰਜਾਬ ਦੇ।
ਮੈਂ ਲੱਖ ਮੈਂ ਲੱਖਾਂ ਦਾ ਤਾਂ ਮਿੱਠਾ ਹੀ ਪਾਤਾ ਨਾ
ਮਿੱਠਾ ਵਾਲਾ ਪਤਾ। ਆਏ ਆਏ, ਉਹਨੂੰ ਐ ਹੁਣ ਵੀ ਵਧੀਆ ਬਣਾ ਕੇ ਦੇਵਾਂ।
ਆਹ ਫਿਰ ਬਹੁਤ ਹੀ ਵਧੀਆ ਬਣਾਤੀ। ਇਸ ਇਸ ਮਿੱਠੇ ਨਾਲ ਪੰਜ ਚਾਵਾਂ ਹੋਰ ਬਣ ਸਕਦੀਆਂ।
ਹੂੰ ਚਾਚਾ ਕਹਿੰਦਾ ਕਹਿੰਦਾ ਵੀ ਕਹਿੰਦਾ ਵੀ ਅੱਜ ਵੀ ਅਸੀਂ ਪਿੰਡ 'ਚ ਜੈਲਦਾਰ ਵੱਜਦੇ ਆ, ਭਾਵੇਂ ਉਧਰੋਂ ਆ ਗਏ ਜੈਲਦਾਰੀ ਖੁੱਸ ਗਈ ਤੇ ਜੈਲਦਾਰਾਂ ਸੀ। ਤੇ ਮੈਂ ਕਿਹਾ ਵੀ ਮਾੜੀ ਤੇੜੀ ਗੱਲ ਸਾਡੀ ਵੀ ਨਹੀਂ, ਅਸੀਂ ਵੀ ਜੈਲਦਾਰਾਂ ਦੇ ਢਾਬੇ ਤੋਂ ਚਾਹ ਪੀਤੀ ਅੱਜ। ਸਾਡੀ ਵੀ ਫਿਰ ਵੀ ਗੱਲਬਾਤ ਹੈ ਕੋਈ। ਕਿਉਂ ਵਿਕਾਸ ਬਾਈ?
ਇਦਾਂ ਹੀ ਨਾ, ਐਵੇਂ ਨਾ ਜਾਣਿਓ ਸਾਨੂੰ।
ਹੂੰ ਚਾਹ ਇੱਕ ਨੰਬਰ ਬਣਾਈ ਆ ਵਾਕਈ, ਮਿੱਠਾ ਥੋੜਾ ਤੇਜ਼ ਆ ਪਰ ਇੱਕ ਨੰਬਰ ਆ।
ਕੀ ਕਹਿ ਰਹੇ ਸੀ ਕਿ?
ਇਹ ਸਾਡੀ ਇੱਕ ਅਰਜ਼ ਹੈ ਕਿ ਇੱਧਰ ਨਾ ਫਨ ਦੀ ਕਦਰ ਨਹੀਂ ਹੈਗੀ।
ਹਾਂ, ਅੱਛਾ, ਫਨਕਾਰ ਦੀ ਤਾਂ ਫਨ ਦੀ।
ਮਤਲਬ ਫਨਕਾਰ ਦੀ ਗਾਇਕੀ ਦੀ,
ਇੱਧਰ, ਹਾਂਜੀ, ਇੱਧਰ ਗਾਇਕੀ ਦੀ ਕਦਰ ਹੈ ਨਹੀਂ।
ਹਾਂ, ਨਹੀਂ ਤੁਹਾਨੂੰ ਤੁਹਾਨੂੰ ਕਿਉਂ
ਗਾਇਕੀ ਜਾਂ ਕੋਈ ਵੀ ਆਰਟਿਸਟ ਹੋਵੇ ਬੰਦਾ।
ਹਾਂਜੀ।
ਤੁਹਾਨੂੰ ਕਿਉਂ ਮਹਿਸੂਸ ਹੋਇਆ ਤੁਹਾਡੇ ਅੰਦਰ ਕੋਈ ਫਨਕਾਰ ਛੁਪਿਆ?
ਜੀ ਜੀ, ਮੈਂ ਗਾ ਲੈਣਾ।
ਅੱਛਾ, ਆਉਂਦੇ ਹਮਲਾ ਕੀ ਕੀ ਗਾ ਲੈਂਦੇ ਹੋ?
ਅੱਛਾ ਇੱਕ ਮਿੰਟ, ਮੈਂ ਪਹਿਲਾਂ ਇਹ ਪੁੱਛ ਲਾਂ, ਤੁਸੀਂ ਵੀ ਉਧਰੋਂ ਆਏ ਹੋ? ਉਧਰਲੇ ਪੰਜਾਬ ਤੋਂ।
ਹਾਂਜੀ, ਇੰਡੀਆ 'ਚ ਮਨਾਲ।
ਕਿਹੜਾ ਪਿੰਡ ਹੈ ਤੁਹਾਡਾ? ਮਨਾਲ।
ਜੀ ਜੀ।
ਉਹ ਗੁਰਦੀਪ ਮਨਾਲੀਆ ਨਹੀਂ, ਉਹਦਾ ਪਿੰਡ
ਅੱਛਾ ਅੱਛਾ
ਹਾਂਜੀ ਹਾਂਜੀ।
ਇਹ। ਇਹ ਮਨਾਲ ਪਿੰਡ ਦੇ ਬਾਹਲੇ ਆਰਟਿਸਟ ਪੈਦਾ ਕੀਤੇ ਆ।
ਹਾਂਜੀ ਹਾਂਜੀ।
ਅੱਛਾ, ਚਲੋ ਫਿਰ ਆਓ ਹੁਣ।
ਅੱਛਾ ਚਲੋ ਸੁਣਾਓ ਜੀ ਤੁਹਾਡੇ ਤੁਹਾਡੀ।
ਆਪਣਾ ਇੰਡੀਆ ਦੇ ਨੁਸਰਤ ਸਰਦੂਲ ਸਾਹਿਬ ਜਿਹੜੇ ਫੌ- ਫੌਤ ਹੋ ਗਏ,
ਹਾਂ ਹਾਂ,
ਹਾਂਜੀ
ਉਹਨਾਂ ਦੇ ਦੋ ਬੋਲ ਸੁਣਾਵਾਂਗੇ ਤੁਹਾਨੂੰ।
ਵਾਹ, ਬੰਦਾ ਫਿਰ ਬੰਦਾ ਫਿਰ ਪੱਕਾ ਕਾਰੀਗਰ ਜੀ।
ਹਾਂ, ਸੁਣਾਓ ਸੁਣਾਓ। ਵਾਹ ਕੀ ਬਾਤ ਹੈ। ਨਹੀਂ ਮੈਂ ਤਾਂ ਕਹੀ ਜਾਂਦਾ ਵੀ ਉਹ ਤੁਹਾਨੂੰ ਪਤਾ ਮੇਰੇ ਜ਼ਿਲ੍ਹੇ ਦੇ ਬੰਦੇ ਐ।
ਜਿਹੜਾ ਜਿਹੜਾ ਜਿਸ ਬੰਦੇ ਨੂੰ ਉਹਨੇ ਹੱਥ ਪਾਇਆ ਨਾ,
ਆ ਜਾਓ ਫਿਆਜ਼ ਭਾਈ।
ਹਾਂ
ਹਰੀ ਸਾਰੀ ਬੰਦਾ ਉਸ ਬੰਦੇ ਨੂੰ ਹੱਥ ਨਹੀਂ ਪਾਏਗਾ। ਸੌਰੀ।
ਹੋ ਕੋਈ ਗੱਲ ਨਹੀਂ।
ਚਲੋ ਜੀ ਆਉਣ ਦੋ।
ਕਦੇ ਇਸ ਪੈਰ ਥੱਲੇ, ਕਦੇ ਉਸ ਪੈਰ ਥੱਲੇ, ਕਾਹਤੋਂ ਠੋਕਰਾਂ ਤੂੰ ਮਾਰੇ, ਅੱਗੇ ਬੜੇ ਦੁੱਖ ਝੱਲੇ।
ਵਾਹ ਹਾਂ ਕੀ ਬਾਤ ਹੈ।
ਇਹੀ ਆਉਂਦਾ ਜੀ।
ਵਾਹ,
ਹਾਂ
ਮਰ ਮੁੱਕਿਆਂ ਤੋਂ ਹੈ, ਮਰ ਮੁੱਕਿਆਂ ਤੋਂ ਜੀਣ ਦੇ ਸਵਾਲ ਪੁੱਛਦੀ ਨੀ ਤੂੰ ਜਾਣ ਜਾਣ ਕੇ।
ਮਰ ਮੁੱਕਿਆਂ ਤੋਂ ਜੀਣ ਦੇ ਸਵਾਲ ਪੁੱਛਦੀ ਨੀ ਤੂੰ ਜਾਣ ਜਾਣ ਕੇ, ਨੀ ਤੂੰ ਜਾਣ ਜਾਣ ਕੇ।
ਵਾਹ, ਜਾਣ ਜਾਣ ਕੇ,
ਪੱਤ ਝੜਾਂ ਵਿੱਚ ਪੱਤਿਆਂ ਦਾ ਹਾਲ ਪੁੱਛਦੀ ਨੀ ਤੂੰ ਜਾਣ ਜਾਣ ਕੇ। ਕਦੇ ਇਸ ਪੈਰ ਥੱਲੇ, ਕਦੇ ਉਸ ਪੈਰ ਥੱਲੇ, ਕਾਹਤੋਂ ਠੋਕਰਾਂ ਤੂੰ ਮਾਰੇ, ਅੱਗੇ ਬੜੇ ਦੁੱਖ ਝੱਲੇ।
ਵਾਹ ਵਾਹ,
ਕਿਆ ਬਾਤ ਹੈ ਜੀ, ਬਹੁਤ ਸੋਹਣਾ। ਤੇ ਅਸੀਂ ਕਦਰ ਕਰਦੇ ਹਾਂ ਜੀ ਤੁਹਾਡੇ ਆਰਟ ਦੀ ਜੀ,
ਜੀ ਸ਼ੁਕਰੀਆ
ਇਹ ਦੁਨੀਆ ਤੱਕ ਪਹੁੰਚ ਗਿਆ ਸਾਡੇ ਰਾਹੀਂ ਜਿਨ।
ਸ਼ੁਕਰੀਆ। ਇਹ ਦੁਨੀਆ ਤੱਕ ਪਹੁੰਚ ਗਿਆ, ਸਾਡੇ ਜਿੰਨਾ ਕੁ ਅਸੀਂ ਪਹੁੰਚਾ ਸਕਦੇ ਸੀ,
ਹਾਂ
ਜੀ ਜੀ
ਅਸੀਂ ਸਾਡੇ ਵੱਲੋਂ ਕਰ ਸਕਦੇ ਸੀ,
ਹਾਂ ਹਾਂ
ਸ਼ੁਕਰੀਆ
ਅਸੀਂ ਇਹ ਕਰਤਾ ਰਿਕਾਰਡ ਕਰਕੇ ਤੁਹਾਨੂੰ, ਠੀਕ
ਕੋਈ
ਜੀ ਸ਼ੁਕਰੀਆ।
ਹੈ ਜੀ।
ਹੋਰ ਕੁਝ ਸੋਹਣਾ ਜਿਹਾ ਨੁਸਰਤ ਫਤਿਹ ਅਲੀ ਖਾਨ ਸਾਹਿਬ ਦਾ, ਕਿਉਂਕਿ ਤੁਸੀਂ ਕਲਾਸ।
ਨੁਸਰਤ ਫਤਿਹ ਅਲੀ, ਨੁਸਰਤ ਫਤਿਹ ਅਲੀ ਖਾਨ ਦਾ ਸੁਣਾ।
ਹਾਂ, ਆ ਜਾਓ ਆ ਜਾਓ ਆ ਜਾਓ।
ਤੇਰੀ ਆਕਾ ਯਾਦ ਸਤਾਉਂਦੀ ਏ ਜਦੋਂ ਲੋਕ ਮਦੀਨੇ ਜਾਂਦੇ ਨੇ, ਤੇ ਜਿੰਦ ਕੂੰਜ ਵਾਂਗਰ ਕੁਰਲਾਉਂਦੀ ਏ ਜਦੋਂ ਲੋਕ ਮਦੀਨੇ ਜਾਂਦੇ ਨੇ। ਤੇਰੀ ਆਕਾ ਯਾਦ ਸਤਾਉਂਦੀ ਏ ਜਦੋਂ ਲੋਕ ਮਦੀਨੇ ਜਾਂਦੇ ਨੇ, ਤੇ ਜਿੰਦ ਕੂੰਜ ਵਾਂਗਰ ਕੁਰਲਾਉਂਦੀ ਏ ਜਦੋਂ ਲੋਕ ਮਦੀਨੇ ਜਾਂਦੇ ਨੇ।
ਹੂੰ, ਵਾਹ, ਕਿਆ ਬਾਤ ਹੈ।
ਜੁਦਾਈਆਂ ਦੇ ਦੁੱਖੜੇ ਮੈਂ ਕਿਸ ਨੂੰ ਸੁਣਾਵਾਂ, ਜੁਦਾਈਆਂ ਦੇ ਦੁੱਖੜੇ ਮੈਂ ਕਿਸ ਨੂੰ ਸੁਣਾਵਾਂ, ਮੇਰਾ ਦਿਲ ਵੀ ਚਾਹੁੰਦਾ ਮਦੀਨੇ ਨੂੰ ਜਾਵਾਂ, ਜੁਦਾਈਆਂ ਦੇ ਦੁੱਖੜੇ ਮੈਂ ਕਿਸ ਨੂੰ ਸੁਣਾਵਾਂ।
ਹੂੰ, ਕਿਆ ਬਾਤ ਹੈ ਜੀ, ਕਿਆ ਬਾਤ ਹੈ, ਬਹੁਤ ਸੋਹਣਾ, ਸ਼ੁਕਰੀਆ ਜੀ, ਮਿਹਰਬਾਨੀ ਤੁਹਾਡੀ।
ਸ਼ੁਕਰੀਆ ਜੀ,
ਤੇ ਬਾਈ ਅਸੀਂ ਇਹਨਾਂ ਨੂੰ ਕਹਿੰਦੇ ਆ ਲਹਿੰਦੇ ਪੰਜਾਬ ਵਾਲਿਆਂ ਨੂੰ, ਆ ਹੀਰੇ ਬੰਦੇ ਦੀ ਕਦਰ ਪਾਓ ਤੁਸੀਂ, ਕਿਉਂ ਜੀ? ਗਾ ਗੂ ਕੇ ਪਾਇਆ ਕਰੋ ਤੁਸੀਂ ਸੋਸ਼ਲ ਮੀਡੀਆ ਤੇ, ਆਪੇ ਚੱਲ ਜਾਣਾ
ਜੀ ਸ਼ੁਕਰੀਆ
ਇਹ ਜਿਹੜਾ ਤੁਹਾਡਾ ਮੋਬਾਈਲ ਹੈ ਨਾ,
ਹੈ।
ਜੀ ਜੀ ਹੈਗਾ
ਨੈਟ ਹੈ, ਤੁਸੀਂ ਆਪਣੇ ਆਪਣੀ ਮਦਦ ਆਪ ਦੇ ਤਹਿਤ ਤੋਰ ਲਿਆ।
ਇਹ ਬਸ ਉਹਦੇ ਤੁਸੀਂ ਕਹਿੰਦੇ ਹੋ ਕੋਈ ਕਦਰਦਾਨ ਨਹੀਂ,
ਹਾਂ,
ਜੀ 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 ਠੀਕ ਹੋ ਗਿਆ।
ਆਪਦੀ ਮਦਦ ਤੁਸੀਂ ਆਪ ਕਰਨੀ ਹੈ, ਗਾਉਂ ਕੇ ਪਾਉਂਦੇ ਰਹੋ, ਬਸ ਚੱਲ ਗਿਆ ਚੱਲ ਗਿਆ ਕੰਮ।
ਇਹ ਵੇਖੋ ਨਾ, ਇਹ ਇਹ ਇਹਨਾਂ ਨੂੰ ਦੁਨੀਆ ਇਹਦੀ ਵਜ੍ਹਾ ਤੋਂ ਜਾਣਦੀ ਹੈ। ਇਹ ਤੁਹਾਡੀ ਜੇਬ 'ਚ ਵੀ ਹੈ।
ਠੀਕ ਹੋ ਗਿਆ
ਹੂੰ
ਤੁਸੀਂ ਗਾ ਕੇ ਨੈਟ ਤੁਹਾਡੇ ਕੋਲ ਹੁੰਦਾ ਪੈਕੇਜ, ਲੋਕਾਂ ਨੂੰ
ਜੀ, ਹੁੰਦਾ ਹੁੰਦਾ
ਇਹ ਪੈਕੇਜ ਇਹ ਪੈਕੇਜ ਦਾ ਖੂਬ ਫਾਇਦਾ ਲਿਆ ਕਰੋ।
ਲੋਕਾਂ ਨੂੰ ਜੋ ਵੇਖਦੇ ਹੋ,
ਜੀ, ਠੀਕ ਹੋ ਗਿਆ।
ਲੋਕਾਂ ਨੂੰ ਵੇਖਦੇ ਹੋ, ਉਹ ਤਮਾਸ਼ਬੀਨੀਆਂ ਕਰਦੇ, ਪੁੱਠੀਆਂ ਸਿੱਧੀਆਂ ਹਰਕਤਾਂ ਕਰਦੇ, ਤੁਸੀਂ
ਕਰ ਦੇਣੇ ਕਰ
ਟਿਕ ਟਿਕਟੌਕ ਟਿਕਟੌਕ ਘੱਟ
ਚੰਗਾ ਕੰਮ ਕਰਕੇ ਵਾਹ।
ਜੀ, ਓਕੇ ਹੋ ਗਿਆ।
ਦੇਖਿਆ ਕਰੋ, ਖੁਦ ਪਾਇਆ ਕਰੋ,
ਹਾਂ
ਠੀਕ ਹੋ ਗਿਆ, ਠੀਕ ਹੋ ਗਿਆ।
ਹੈਂ। ਫਿਰ ਲੋਕਾਂ ਨੂੰ ਜੋ ਬੋਲਦੇ ਆ ਬੋਲਣ ਦਿਓ, ਗਾਲਾਂ ਕੱਢਦੇ ਆ ਗਾਲਾਂ ਕੱਢਣ ਦਿਓ, ਸੁਣਦੇ ਆ ਸੁਣਨ ਦਿਓ, ਉਹਨੂੰ ਐਕਸੈਪਟ ਕਰੋ ਜੋ ਆਉਂਦਾ।
ਹਾਂ ਹਾਂ, ਬਸ ਆਹ ਤੁਹਾਨੂੰ ਰਾਹ ਵਹਾਤਾ, ਤੁਸੀਂ ਜੇ ਪੈ ਜਾਓਗੇ ਤੇ।
ਚਲੋ, ਤੇ ਬਾਕੀ ਚੜ੍ਹਦੇ ਪੰਜਾਬ ਤੱਕ ਅਸੀਂ ਪਹੁੰਚਾਤਾ ਤੁਹਾਡਾ ਸੁਨੇਹਾ, ਦੁਨੀਆ ਤੱਕ ਹੀ ਪਹੁੰਚਾਤਾ, ਠੀਕ ਹੈ।
ਜੀ ਠੀਕ ਹੋ ਗਿਆ ਜੀ, ਠੀਕ। ਬੜੀ ਮਿਹਰ, ਸ਼ੁਕਰੀਆ, ਨਵਾਜ਼ਿਸ਼ ਤੁਹਾਡੀ
ਸ਼ੁਕਰੀਆ ਮੇਰੇ ਭਰਾ। ਹਾਂ, ਤੇ ਮਿਲ ਮਿਲਦਾ ਮਿਲਦੇ ਆ ਫਿਰ।
ਜੀ, ਬੜੀ ਮਿਹਰਬਾਨੀ।
ਮੇਰੇ ਜ਼ਿਲ੍ਹੇ ਦਾ ਬੰਦਾ ਬਈ ਇਹ ਵੀ, ਮਨਾਲ ਪਿੰਡ ਦਾ।
ਠੀਕ, ਬੜੀ ਮਿਹਰਬਾਨੀ, ਸ਼ੁਕਰੀਆ।
ਓਕੇ, ਮਿਲਦੇ ਆ ਜੀ, ਸ਼ੁਕਰੀਆ ਵੀਰੇ। ਤੇ ਇਹ ਦੇਖੋ ਜੀ, ਇਹ ਲੱਗੀਆਂ ਰੌਣਕਾਂ ਦੇਖੋ, ਇਕੱਠ ਬੜਾ ਹੁੰਦਾ ਯਾਰ ਇੱਕ ਤਾਂ, ਜਿੱਥੇ ਖੜ ਜਾਓ ਉੱਥੇ ਹੀ ਇੰਨਾ ਇਕੱਠ ਹੋ ਜਾਂਦਾ।
ਹੂੰ,
ਚੰਗਾ ਬਈ ਮੁੰਡਿਆ, ਆਪਣੇ ਜੈਲਦਾਰ ਚਾਚਾ ਕਿੱਧਰ ਗਿਆ? ਧੰਨਵਾਦ ਕਰਦੀ ਉਹਨਾਂ ਦਾ। ਲਓ ਜੀ, ਚੰਗਾ ਚਾਚਾ ਜੀ, ਮਿਲਦੇ ਆ ਫਿਰ, ਫੇਰ ਮਿਲਾਂਗੇ।
ਠੀਕ ਹੈ ਜੀ, ਓਕੇ ਜੀ, ਮਿਹਰਬਾਨੀ, ਸ਼ੁਕਰੀਆ।
ਇਹ ਚਾਹ ਦੇ ਪੈਸੇ ਇਹਨਾਂ ਨੇ ਲਏ ਨਹੀਂ, ਅਸੀਂ ਬੜਾ ਧੱਕਾ ਧੁੱਕਾ ਕੀਤਾ, ਕਹਿੰਦੇ ਅਸੀਂ ਲੈਣੀ ਨਹੀਂ ਪੈਸੇ ਤੁਹਾਡੇ ਤੋਂ, ਕਹਿੰਦੇ ਪਿੰਡ ਦੇ ਬੰਦੇ ਮਿਲੇ।
ਹਾਂ,
ਕਿਉਂ ਬਾਈ?
ਬਿਲਕੁਲ ਇਦਾਂ ਹੀ ਹੈ, ਪਿਆਰ ਇਹਨਾਂ ਲੋਕਾਂ ਦਾ ਜਿਹੜਾ ਇਹ ਦਿੰਦੇ ਆ।
ਤੁਸੀਂ ਆਓ, ਰੋਜ਼ ਆਓ ਭਾਵੇਂ।
ਲਓ ਜੀ, ਹਾਂ
ਨਾ ਅਸੀਂ ਰੋਜ਼ ਨਹੀਂ ਆਉਣਾ। ਇਹਦਾ ਅੱਜ ਅੱਜ ਸੋਚ ਕੇ ਆਏ ਸੀ, ਨਹੀਂ ਆਏ ਨਾ।
ਹਾਂ,
ਇਹ ਰੱਬੀ ਸਬੱਬੀ ਮੇਲੇ, ਰੂਹਾਂ ਦੇ ਮੇਲ ਹੋਣੇ ਹੁੰਦੇ ਆ, ਕੁਦਰਤੀ ਮਿਲਾਉਣਾ ਹੁੰਦਾ। ਕਿਉਂ ਜੀ? ਉਹ ਮਿਲੇ, ਤੁਹਾਡੇ ਦਾਣਾ ਪਾਣੀ ਲਿਖਿਆ ਸੀ, ਚਾਹ ਪੀਣੀ ਸੀ, ਕੁਦਰਤ ਆਪਾਂ ਕਿਹੜਾ ਮੱਥ ਕੇ ਖੜੇ ਆ, ਸੋਚ ਕੇ ਖੜੇ ਆ, ਜਾਂਦੇ ਰਾਹ ਜਾਂਦੇ ਰੁਕ ਗਏ ਹੈ, ਪਲਾਨ ਕੋਈ ਨਹੀਂ, ਕੁਦਰਤ ਨੇ ਨਾ ਤੁਹਾਨੂੰ ਮਿਲਾਉਣਾ ਹੁੰਦਾ ਕਿਸੇ ਨਾ ਕਿਸੇ ਰਾਹ।
ਆ ਪਲਾਨ ਕੋਈ ਨਹੀਂ, ਪਲਾਨ ਕੋਈ ਨਹੀਂ ਹੈ ਨਾ। ਲੰਘ ਦੇ ਅੱਗੇ,
ਤੇ ਸ਼ੁਕਰੀਆ ਤੁਹਾਡਾ, ਤੁਹਾਡਾ ਚਾਹ ਦਾ ਕੱਪ ਮੇਰੇ ਸਿਰ ਤੇ ਕਰਜ਼ ਹੈ। ਤੇ ਕਦੇ ਪਿੰਡ ਆਇਓ ਤੇ ਫਿਰ ਤੁਸੀਂ ਮਿਲਿਓ, ਤੇ ਵਾਹਗਾ ਟੱਪ ਕੇ
ਇੱਧਰ ਆ ਜਾਓ, ਇੱਧਰ ਮੇਰੇ ਵਾਲੀ ਸਾਈਡ ਤੇ ਰੱਖੋ।
ਸਰਚ ਮਾਰਨਾ ਜ਼ਰਾ।
ਤੇ ਸਾਡੇ ਘਰ ਆਇਓ, ਤੇ ਫਿਰ ਸਾਨੂੰ ਖੁਸ਼ੀ ਹੋਊਗੀ, ਠੀਕ ਹੈ। ਜਾਂ ਤੁਹਾਡਾ ਕੋਈ ਵੀ ਰਿਸ਼ਤੇਦਾਰ ਆਇਆ ਪਿੰਡ ਭੇਜਿਓ, ਠੀਕ ਹੈ। ਮਿਲਦੇ ਆ, ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸ਼ੁਕਰੀਆ। ਲਓ ਜੀ, ਅਸੀਂ ਪਹੁੰਚ ਗਏ ਹਾਂ ਜੀ ਵਾਪਸ ਲਾਹੌਰ, ਤੇ ਇਹ ਲਾਹੌਰ ਦੇ ਦੇਸੀ ਢਾਬੇ ਤੇ ਇੱਥੇ ਹੁਣ ਪਹਿਲਾਂ ਖਾਣਾ ਖਾਣ ਦੇ ਲਈ ਰੁਕੇ ਹਾਂ ਤੇ ਖਾਣੇ ਪੀਣੇ ਆ ਕੁਛ, ਨਾਲ ਤੁਹਾਨੂੰ ਦਿਖਾਉਂਦੇ ਆ ਛੋਲੇ ਪੂਰੀਆਂ ਢਾਬਿਆਂ ਦੇ ਜਿਹੜਾ ਕੀ ਕੁਛ ਮਿਲਦਾ ਹੈ। ਤਲਿਆ ਫਲਿਆ ਬਾਹਲਾ ਖਾਂਦੇ ਆ ਇਹ, ਤੇਲ ਹੀ ਤੇਲ ਆਪਣੇ ਵਾਂਗੂ, ਦੋਨੇ ਪੰਜਾਬ ਇੱਕੋ ਜਿਹੇ ਆ। ਦੇਖੋ ਲੀਟਰ ਲੀਟਰ ਤੇਲ ਮਾਰਦੇ ਅੰਦਰ ਰੋਜ਼। ਕੀ ਹਾਲ ਆ ਭਾਜੀ, ਠੀਕ ਠਾਕ? ਆਹ ਦੇਖੋ ਛੋਲੇ ਪੂਰੀਆਂ ਬਣੀ ਜਾਂਦੀਆਂ, ਪੂਰੀਆਂ ਕਿ ਭਟੂਰੇ ਆ ਇਹ? ਪੂਰੀਆਂ ਲੱਗਦੇ ਭਟੂਰੇ ਆ। ਤੇ ਇਹ ਮੈਂ ਕਿਹਾ ਮੈਂ ਕਿਹਾ ਇੱਥੇ ਇੱਥੇ ਰਹਿ ਕੇ ਸਾਡੇ ਗੋਡੇ ਨਹੀਂ ਦੁਖਦੇ,
ਨਹੀਂ ਭਾਈ, ਇਹ ਨਹੀਂ ਖਾਣ ਦਿੰਦੇ ਤੁਹਾਨੂੰ।
ਲੀਟਰ ਲੀਟਰ ਤੇਲ ਗਰੀਸ।
ਨਹੀਂ ਨਹੀਂ, ਇਹ ਨਹੀਂ ਖਾਣ ਦਿੰਦੇ ਤੁਹਾਨੂੰ, ਆ ਜਾਓ।
ਚਲੋ ਜੀ ਅੰਦਰ ਚੱਲਦੇ ਆ, ਅੰਦਰ ਜਾ ਕੇ ਕੁਝ ਖਾਣੇ ਪੀਣੇ ਆ। ਚਲੋ ਖੁਸ਼ੀ, ਚਲੋ ਦੇਖਦੇ ਆ ਕੀ ਬਣਿਆ।
ਓ ਵਾਓ,
ਹਰੇਕ ਜਗ੍ਹਾ ਦੀ ਆਪਦੀ ਖੁਸ਼ਬੂ ਹੈ ਨਾ ਚੀਜ਼ਾਂ ਖਾਣ ਦੀ।
ਇਹ ਦੇਖੋ, ਆ ਆ ਤੇਲ ਜਾਣ ਕੇ ਵਿੱਚ ਪਾਇਆ ਉਹਨੇ ਥੋੜੀ ਜਿਹੀ ਕੜਛੀ ਭਰ ਕੇ, ਕਿਉਂਕਿ ਹੈ ਹਾਂ ਲਹਿਦਾ ਲਹਿਦਾ ਰੱਖਿਆ।
ਇਹ ਤੇਲ ਅਲੱਗ ਰੱਖਿਆ ਹੈ, ਆਹ ਤੇਲ ਦਾ ਅਲੱਗ ਸੈਟਅਪ ਹੈ।
ਨਹੀਂ, ਉਹ ਤਾਂ ਰੱਖਿਆ ਕਿਉਂਕਿ ਇੱਥੇ ਬਿਨਾਂ ਤੇਲ ਬਿਨਾਂ ਸਵਾਦ ਨਹੀਂ ਬਣਦੀ। ਆ ਦੇਖੋ ਹੁਣ ਆ ਬਾਈ ਬਾਈਆਂ ਦਾ ਇਹ ਆ ਥੋੜਾ ਜਿਹਾ ਉਹ ਪਤਾ ਕੀ ਕਹਿੰਦੇ ਹੋ, ਤਰੀ।
ਇਹਨੂੰ ਅਸੀਂ ਤਰੀ ਕਹਿੰਦੇ ਆ, ਤਰੀ ਤਰੀ। ਹਾਂ,
ਇਹੋ ਜਿਹੇ ਖਾਣੇ ਦਾਣੇ ਆ ਲਾਹੌਰ ਦੇ। ਉਹ ਛੋਲਿਆਂ ਦੀ ਦਾਲ ਸੀ, ਆ ਖਰੌੜੇ ਖਰੂੜੇ ਆ ਗਏ,
ਖਰੌੜੇ ਖਰੌੜੇ ਆ ਗਏ, ਖੱਦ ਆ ਗਈ,
ਇਹ ਸਾਰੀਆਂ ਚੀਜ਼ਾਂ ਮਿਲਦੀਆਂ ਜੀ।
ਆ ਹਲੀਮ ਆ ਗਈ,
ਹਾਂ, ਵੈਜ ਵੀ ਮਿਲਦਾ ਫੂਡ ਫਿਰ, ਛੋਲੇ ਜਿਹੜੇ ਉਹ ਵੈਜ ਸੀਗਾ।
ਇਹ ਹਲੀਮ ਆ ਗਈ।
ਅੱਛਾ, ਵੈਜ ਨਾਨ ਵੈਜ ਸਾਰਾ ਕੁਝ ਹੀ ਮਿਲਦਾ। ਲੈ ਵੀ ਬੈਠੀ ਅੰਦਰ ਜਾ ਕੇ।
Welcome to Lahore. Welcome.
ਇਹ ਦੇਸੀ ਢਾਬੇ ਆ ਜੀ, ਜਮਾਂ ਦੇਸੀ ਢਾਬੇ ਆ ਇਹ, ਐਡੇ ਐਡੇ ਢਾਬੇ ਹੁੰਦੇ ਆ।
ਇਹ ਦੇਸੀ ਢਾਬਾ ਹੀ
ਦੇਖੋ ਉਹ ਸਾਹਮਣੇ ਸਾਹਮਣੇ ਰੇਟ ਵੀ ਲਿਖਿਆ ਹੋਇਆ। ਉਹ ਲਿਖਿਆ ਜੀ ਸਰੋਂ ਦਾ ਸਾਗ ਸੱਤਰ ਰੁਪਏ ਥਾਲੀ ਤੇ ਦਾਲ ਮੱਖਣੀ ਅੱਸੀ ਰੁਪਏ ਥਾਲੀ।
ਆ। ਕਿੱਥੇ ਲਿਆ, ਕਿੱਥੇ ਲਿਆ, ਕਿੱਥੇ ਲਿਆ, ਕਿੱਥੇ ਲਿਆ?
ਐਦਾਂ ਹੀ ਆ ਭਾਜੀ। ਹੈਂ,
ਇੱਥੇ ਸਰੋਂ ਦਾ ਸਾਗ ਦਾ ਐਸੇ ਵੀ ਨਹੀਂ ਲਿਖਿਆ।
ਮੈਨੂੰ ਤਾਂ ਇਦਾਂ ਹੀ ਪੜ੍ਹਨਾ ਆਉਂਦਾ। ਕੀ ਲਿਖਿਆ ਹੈਗਾ?
ਇਹ ਬਸ ਖਾਦੇ।
ਆਹ ਕੀ ਲਿਖਿਆ ਪਿੱਛੇ ਉਹ ਉੱਪਰਲੇ ਪਾਸੇ?
ਇਹ ਉਹਨਾਂ ਨੇ ਫਖਰੀਆ ਪੇਸ਼ ਕਰ ਇਫਤਾਰੀ, ਯਾਨੀ ਰਮਜ਼ਾਨ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਸਾਡੀ ਦੁਕਾਨ ਖੁੱਲੀ ਰਹੇਗੀ ਰਮਜ਼ਾਨ, ਜਦੋਂ ਅਸੀਂ ਫਾਸਟਿੰਗ ਕਰਨੇ ਆ ਉਹਨਾਂ ਰੋਜ਼ਿਆਂ ਵੇਲੇ।
ਅੱਛਾ, ਰਮਜ਼ਾਨ ਰੋਜ਼ਿਆਂ ਵੇਲੇ ਵੀ ਉਦੋਂ ਖੁੱਲੀ ਰਹਿੰਦੀ ਹੈ ਦੁਕਾਨ।
ਇਹ ਉਹਨਾਂ ਨੇ ਉਹ ਪੁਰਾਣੀ, ਹਾਂ, ਪੁਰਾਣੀ ਐਡਵਰਟਾਈਜ਼ਮੈਂਟ ਕੀਤੀ, ਉਹ ਅੱਗੇ ਚੱਲਦੀ ਆ ਰਹੀ ਹੈ।
ਠੀਕ ਹੈ, ਚਲੋ ਬੈਠੀਏ ਕਿਤੇ ਹੁਣ।
ਚਲੋ ਜੀ, ਬਿਠਾਓ ਯਾਰ, ਸਾਫ਼ ਕਰੋ ਜ਼ਰਾ।
ਇਹ ਖਾਣਾ ਪਹੁੰਚ ਗਿਆ ਜੀ ਸਾਡੇ ਟੇਬਲ ਤੇ। ਤੇ ਇਹ ਦੇਖੋ, ਇਹ ਆਇਲੀ ਫੂਡ ਆਉਂਦਾ ਪੂਰਾ। ਅਸੀਂ ਮੰਗਾਇਆ ਨਾਲ ਆ ਡਰਾਈ ਆ ਵੀ ਇਕੱਲੇ ਛੋਲੇ ਛੋਲੇ ਜੀ, ਨਾਲ ਜੀ ਰਾਇਤਾ ਇਹੋ ਜਿਹਾ ਆਉਂਦਾ ਹੁੰਦਾ, ਇਹ ਪੱਕਾ ਮਿਲਦਾ।
ਹੂੰ
ਦਹੀਂ ਹੁੰਦੀ ਹੈਗੀ ਵਿੱਚ, ਪੁਦੀਨਾ ਪਦੂਨਾ ਪਾਇਆ, ਗੁੜ ਮੰਗਾਉਂਦੇ ਆ ਸਪੈਸ਼ਲ ਨਾਲ। ਤੇ ਇਹ ਆ ਗਈ ਜੀ ਰੋਟੀ, ਇਹ ਇਹੋ ਜਿਹੀ ਹੁੰਦੀ ਆ, ਨਾਨ ਕਹਿੰਦੇ ਅਸਲ 'ਚ ਇਹਨੂੰ। ਇਹ ਰੈਡੀਮੇਡ ਮਿਲਦਾ ਭਾਜੀ?
ਨਹੀਂ ਨਹੀਂ ਭਾਈ, ਰੈਡੀਮੇਡ ਕਰ ਦੋ।
ਰੈਡੀਮੇਡ ਨਹੀਂ, ਮੈਂ ਕਿਹਾ ਡਿਜ਼ਾਈਨ ਜੇ ਬਣਾਏ ਆ ਉੱਤੇ ਬੜੇ ਸੋਹਣੇ।
ਨਾ ਨਾ, ਸੁਣਿਆ, ਹੱਥ ਨਾਲ ਲਾਇਆ, ਹੱਥ ਨਾਲ ਲਾਇਆ।
ਲਓ ਜੀ ਲਓ। ਤੇ ਇਹ ਇਹ ਨਾਨ, ਇਹ ਰੋਟੀ ਹੁੰਦੀ ਹੈ, ਇਹੋ ਜਿਹੀ ਦਾਲ ਸਬਜ਼ੀ।
ਹਾਂ, ਹੱਥ ਦਾ ਡਿਜ਼ਾਈਨ ਇਹ ਕਢਾਈ ਹੁੰਦੀ ਹੈ।
ਲੈ ਵੀ ਖਾਣਾ ਪੀਣਾ ਹੋ ਗਿਆ, ਹੁਣ ਕਰ ਲਈ ਆਪਾਂ ਚੀਜ਼ਾਂ ਨੂੰ ਐਕਸਪਲੋਰ ਹੋਰ। ਲਾਹੌਰ ਦੇ ਗੇੜੇ ਗੂੜੇ ਦਿੰਨੇ ਆ। ਤੇ ਬਹੁਤ ਜ਼ਿਆਦਾ ਸਵਾਦ ਸੀ, ਮਿਰਚ ਮਸਾਲੇ ਵਾਲੇ ਬਹੁਤ ਜ਼ਿਆਦਾ ਸਵਾਦ ਸੀ। ਇਹ ਬਾਈ ਕਹਿੰਦਾ ਸਰਦਾਰ ਜੀ ਮੇਰੀ ਮੂਵੀ ਬਣਾ ਦਿਓ, ਮੈਂ ਕਿਹਾ ਤੁਹਾਡੀ ਪੱਕੀ ਮੂਵੀ ਬਣਾ ਦਿੰਦੇ ਆ, ਠੀਕ ਹੈ।
ਹਾਂਜੀ ਹਾਂਜੀ, ਹੋ ਗਏ, ਹੋ ਗਏ, ਹਾਂਜੀ।
ਖੁਸ਼ ਹੋ ਗਏ ਹੁਣ ਹੈ ਪੂਰੇ? ਕਿਹੜਾ ਪਿੰਡ ਆ ਤੁਹਾਡਾ?
ਇਹ ਛਬੀਲ ਅੱਡਾ।
ਅੱਛਾ, ਸ਼ਬੀਲ ਅੱਡਾ।
ਹਾਂਜੀ, ਇੱਥੇ ਥੋੜੀ ਦੂਰੀ ਹੈ।
ਕਿੰਨੀ ਦੂਰ ਹੈ ਇਥੋਂ? ਅੱਛਾ ਠੀਕ ਹੈ, ਚਲੋ ਚਲੋ।
ਹਾਂਜੀ।
ਹੋਰ ਪਰਿਵਾਰ ਸਿਹਤ ਤਕੜੀ?
ਭਾਜੀ, ਪਰਿਵਾਰ, ਬਾਲ ਬੱਚਾ, ਹਾਂ, ਸ਼ੁਕਰ ਖੁਦਾਵੰਦ ਦਾ।
ਚਲੋ ਖੁਦਾ ਦਾ ਸ਼ੁਕਰ ਹੀ ਚਾਹੀਦਾ। ਤੇ ਐਨ ਖੁਸ਼ ਹੋਣ ਪੂਰੇ?
ਆਏ ਆਏ, ਪੂਰੇ ਖੁਸ਼ ਆਏ।
ਲੈ ਬਈ ਇਹ ਮੂਵੀ ਤੋਂ ਬੜੇ ਬੰਦੇ ਖੁਸ਼ ਹੁੰਦੇ ਆ, ਆਪਾਂ ਚਿੱਤ ਖੁਸ਼ ਕਰ ਦਈਦਾ ਪੂਰਾ, ਠੀਕ ਹੈ।
ਆਏ ਆਏ, ਕਿਉਂ ਨਹੀਂ ਜੀ।
ਹੁਣ ਇਹਨੂੰ ਦੇਖਿਆ ਕਰੋ, ਠੀਕ ਹੈ, ਰੋਜ਼ ਦੇਖ ਲਿਆ ਕਰੋ ਭਾਵੇਂ।
ਠੀਕ ਹੈ ਜੀ, ਠੀਕ ਹੋ, ਆਏ, ਠੀਕ ਹੈ ਜੀ।
ਇਹ ਪੱਕੀ ਰਿਕਾਰਡ ਹੋ ਗਈ ਹੁਣ, ਠੀਕ ਹੈ।
ਹਾਂ, ਠੀਕ ਹੈ ਜੀ। ਆਏ,
ਹੁਣ ਲਾਈਕ, ਸਬਸਕ੍ਰਾਈਬ, ਕਮੈਂਟ ਸਾਰਾ ਕੁਝ ਕਰਨਾ ਹੁਣ।
ਠੀਕ ਹੋ ਗਿਆ ਜੀ, ਓਕੇ।
ਓਕੇ, ਕਮੈਂਟ ਕਰੋਗੇ?
ਹਾਂਜੀ।
ਕਿੱਥੇ ਕਰੋਗੇ?
ਕਿੱਥੇ ਕਰਾਂਗੇ? ਮੋਬਾਈਲ ਤੇ।
ਮੋਬਾਈਲ ਤੇ? ਕਿ ਕਿੱਥੇ ਜਾ ਕੇ ਮੋਬਾਈਲ ਤੇ? ਮੋਬਾਈਲ 'ਚ ਤਾਂ ਬਾਹਲਾ ਕੁਝ ਹੈ।
ਉਹ ਘਰ ਘਰ ਅਨਪੜ੍ਹ ਬੰਦੇ ਆ, ਸਾਨੂੰ ਨਹੀਂ ਸਮਝ ਆ ਰਹੀ।
ਤੁਹਾਨੂੰ ਮੈਂ ਨੰਬਰ ਦੇ ਕੇ ਜਾਣਾ ਉਹਦਾ, ਠੀਕ ਹੈ?
ਹਾਂ, ਠੀਕ ਹੈ।
ਉੱਥੇ ਫਿਰ ਮੈਂ ਤੁਹਾਨੂੰ ਭੇਜੂੰਗਾ, ਫਿਰ ਉੱਥੇ ਜਾ ਕੇ ਕਰਿਆ ਆਇਓ।
ਠੀਕ ਹੈ।
ਚਲੋ ਮਿਹਰਬਾਨੀ, ਸ਼ੁਕਰੀਆ, ਮਿਲਦੇ ਹਾਂ।
ਹਾਂ ਹਾਂਜੀ।
ਇਹ ਲਓ ਜੀ, ਦੇਖ ਲਓ ਬੰਦੇ ਪਛਾਣ ਲੈਂਦੇ ਆ। ਇਹ ਭਾਜੀ ਨੂੰ ਮੈਂ ਪਿਛਲੇ ਸਾਲ ਮਿਲਿਆ ਸੀ, ਮੈਂ ਇਹਨਾਂ ਨੂੰ ਪਛਾਣ ਲਿਆ ਪਹਿਲੀ। ਇਹ ਇਹ ਹੁਣ ਮੇਰੀ ਫੋਟੋ ਦਿਖਾਉਣ ਲੱਗਿਆ ਇਹ ਹੈ।
ਉਹਨਾਂ ਨੂੰ ਕੀ ਤੁਸੀਂ
ਆਪਾਂ ਪਿਛਲੇ ਸਾਲ ਮਿਲੇ ਸੀ ਯਾਰ, ਟੌਰ ਕੱਢੀ ਉਹਦੇ ਵਿਆਹ ਤੇ ਗਏ ਸੀ,
ਆ ਕੋਟ ਸ਼ੋਟ ਪਾਇਆ ਸੇਮ ਕਿਹਦੇ ਵਾਲਾ? ਅੱਛਾ, ਕਿੱਥੇ ਗਏ ਸੀ?
ਉਹ ਗੋ ਗੋਗੀ ਸ਼ਾਹ ਕੇ ਉਹਨਾਂ ਦੇ ਲਾਹੌਰ ਦਾ ਵਿਆਹ ਦੇਖਿਆ ਸੀ
ਅੱਛਾ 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 ਉਹ ਉਹ
ਹਾਂਜੀ, ਨਹੀਂ, ਸਾਡੀ ਇੱਥੇ ਕਿਚਨ ਦੀ ਤਸਵੀਰ ਲਾਈ ਸੀ।
ਹਨਾ, ਉਦਣ ਆਏ ਸੀ ਰਾਤ ਨੂੰ। ਆਏ ਹਾਏ ਹਾਏ, ਹੁਣ ਕਿਚਨ ਬੰਦ ਕਿਉਂ ਕਰਤੀ?
ਨਹੀਂ ਨਹੀਂ, ਉਹ ਖੁੱਲਾ ਜਨਾਬ।
ਹੈਗੀ ਆ ਖੁੱਲਾ?
ਹਾਂਜੀ, ਹਾਂ, ਹਾਂਜੀ, ਠੀਕ ਹੋ ਗਿਆ ਜਨਾਬ, ਤਾਬੇਦਾਰ
ਚਲੋ ਫੇਰ ਕਦੇ ਆਵਾਂਗੇ, ਠੀਕ ਹੈ, ਸ਼ੁਕਰੀਆ, ਮਿਹਰਬਾਨੀ ਤੁਹਾਡੀ। ਇਹ ਜਿੰਨੀ ਜਿੰਨੀ ਇਹ ਗੁਰਦੁਆਰਾ ਸਾਹਿਬ ਦੇ ਬਾਹਰ ਹੈ ਜੀ, ਇਹ ਇਹ ਕਿਹੜੀ ਫੂਡ ਮਾਰਕੀਟ ਹੈ, ਕਿਹੜੀ ਹੈ
ਹਾਂ। ਇਹ ਟੈਂਬਰ ਰੋਡ
ਇਹ ਟੈਂਬਰ ਰੋਡ ਹੈ, ਬੇਸਿਕਲੀ ਫੂਡ ਸਟਰੀਟ ਟਾਈਪ ਕਹਿ ਲਓ। ਇਹ ਸਾਰੇ ਖਾਣ ਪੀਣ ਵਾਲੇ,
ਇਹ? ਸਾਰੀਆਂ ਰਾਤ ਨੂੰ ਜਗਮਗ ਜਗਮਗ ਕਰਦੀ ਹੁੰਦੀਆਂ ਦੁਕਾਨਾਂ ਹਨਾ, ਖਾ ਖਾਣ ਪੀਣ
ਖਾਣ ਪੀਣ ਵਾਸਤੇ ਖੁੱਲਾ ਹੁੰਦਾ ਸਾਰੀ ਰਾਤ।
ਲੋ ਭਾਈ,
ਵਾਸਤੇ ਹੁੰਦਾ।
ਅੱਜ ਫੇਰ ਉਹ ਕਹਿੰਦੇ ਅੱਜ ਐਤਕੀ
ਗਾਂਧੀ ਬਾਗ ਦੀ ਤਸਵੀਰ
ਆ ਇੱਕ ਹੋਰ
ਫੇਰ।
ਆ।
ਤਸਵੀਰ ਲੈਣੀ ਹੈ ਐਤਕੀ, ਜਦੋਂ ਅਗਲੇ ਸਾਲ ਆਵਾਂਗੇ ਫਿਰ ਉਦੋਂ ਦਿਖਾਇਓ।
ਨਹੀਂ, ਦੇਖੋ ਯਾਦਗਿਰੀ।
ਹਾਂ,
ਠੀਕ ਹੋ ਗਿਆ ਜਨਾਬ, ਇਨਸ਼ਾਅੱਲਾ।
ਹੈਂ
ਚਲੋ ਬਈ ਕੱਢ ਲਓ ਨਾਲ।
ਅਸੀਂ ਤਾਂ ਬੜੀ ਸਾਂਭ ਕੇ ਰੱਖੀ ਹੈ।
ਠੀਕ ਆ, ਸ਼ੁਕਰੀਆ। ਵੈਸੇ ਗੱਲ ਇਹ ਹੈ ਜੀ ਵੀ ਫੋਟੋ ਖਿਚਾ ਤਾਂ ਹਰੇਕ ਲੈਂਦਾ, ਪਰ ਸਾਂਭ ਕੇ ਕੋਈ ਰੱਖਦਾ ਹੁੰਦਾ।
ਨਾ ਜੀ, ਅਸੀਂ ਤਾਂ ਸਾਲ ਹੋ ਗਿਆ ਸਾਂਭ ਕੇ ਰੱਖੀ, ਭਰਾ ਯਾਦ ਕਰ ਰਹੇ ਅਸੀਂ ਤਾਂ।
ਹਾਂ, ਮੈਂ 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 ਤਾਂ ਹੀ ਕਹਿਣਾ ਭਰਾ ਮੇਰੇ, ਨਹੀਂ ਬੰਦਾ ਕਹਿੰਦਾ ਵੀ
ਹਾਂਜੀ, ਪਿਛਲੀ ਦਫਾ ਸਾਡੇ ਮਾਮੂ ਜੀ ਵੀ ਬਹੁਤ ਯਾਦ ਕਰ ਰਹੇ, ਕਹਿੰਦੇ ਸਾਨੂੰ ਬੁਲਾਇਆ ਨਹੀਂ। ਮੈਂ ਕਿਹਾ ਜੀ ਤੁਸੀਂ ਵਾਪਡਾ ਮੁਲਾਜ਼ਮ, ਨੌਕਰੀ ਤੁਹਾਡੇ ਮੈਨੂੰ ਮੈਂ ਤਾਬੇਦਾਰ।
ਅੱਛਾ ਚਲੋ ਸ਼ੁਕਰੀਆ। ਮੈਂ ਕਿਹਾ ਨਹੀਂ ਬੰਦਾ ਹੁੰਦਾ ਫੋਟੋ ਖਿੱਚ ਲਈ ਡਿਲੀਟ, ਬੰਦਾ ਪਾ ਗਿਆ ਡਿਲੀਟ ਮਾਰਦੀ।
ਨਹੀਂ ਨਹੀਂ ਨਹੀਂ, ਨਾ ਨਾ ਨਾ, ਆ ਦੇਖੋ, ਅਸੀਂ ਤੁਹਾਨੂੰ ਦਿਖਾਇਆ ਦਾ।
ਆਹ ਸ਼ੁਕਰੀਆ, ਮਿਹਰਬਾਨੀ, ਬੜਾ ਬੜਾ ਪਿਆਰ ਹੈ, ਖੁਸ਼ੀ ਹੋਈ, ਸ਼ੁਕਰੀਆ।
ਹਾਂ, ਤਾਬੇਦਾਰ। ਕੋਈ ਕੋਈ ਚਾਹ ਪਾਣੀ ਹੈ ਪਾਣੀ?
ਫੇਰ ਆਵਾਂਗੇ, ਫੇਰ ਕਿਸੇ ਦਿਨ ਆਵਾਂਗੇ, ਚਾਹ ਪਾਣੀ ਵੀ ਪੀਵਾਂਗੇ, ਗੱਲਾਂ ਬਾਤਾਂ ਵੀ ਕਰਾਂਗੇ।
ਠੀਕ ਹੋ ਗਿਆ, ਇਨਸ਼ਾਅੱਲਾ। ਠੀਕ ਹੈ, ਠੀਕ ਹੋ ਗਿਆ ਜਨਾਬ, ਠੀਕ ਹੋ ਗਿਆ, ਠੀਕ ਹੋ ਗਿਆ ਇਹ ਕਿ ਕਿਹੜਾ ਆਏਗਾ ਕਲਿੱਪ, ਕਿਹੜਾ ਆਏਗਾ?
ਤੇ ਅੱਜ ਥੋੜਾ ਸਮਾਂ ਘੱਟ ਆ ਸਾਡੇ ਕੋਲ, ਹਜੇ ਇੱਥੇ ਹੀ ਅਸੀਂ, ਠੀਕ ਹੈ। ਕਲਿੱਪ ਆ ਜਾਊਗਾ ਤੁਹਾਡੇ ਕੋਲ, ਆਪੇ ਪਹੁੰਚ ਜਾਊਗਾ, ਪਤਾ ਨਹੀਂ ਸਾਰੇ ਪਹੁੰਚਾ ਦੇਣਗੇ ਤੁਹਾਡੇ ਕੋਲੇ।
ਠੀਕ ਹੈ, ਠੀਕ।
ਪਿਛਲੇ ਸਾਲ ਵਾਲਾ ਪਹੁੰਚ ਗਿਆ ਸੀ,
ਨਹੀਂ, ਪਿਛਲੇ ਸਾਲ ਨਹੀਂ ਲੱਭਿਆ, ਸਾਰੇ ਲੱਭ ਗਏ, ਬਕਾਇਆ ਟੈਂਪਰ ਰੋਡ ਵਾਲਾ ਨਹੀਂ ਲੱਭਿਆ।
ਲੱਭਿਆ ਨਹੀਂ? ਚੱਲ ਐਤਕੀਆਂ ਵਾਲਾ ਤੁਹਾਨੂੰ ਭੇਜ ਦਿਆਂਗੇ, ਐਤਕੀਆਂ ਵਾਲਾ ਭੇਜ ਦਾਂਗੇ।
ਠੀਕ ਹੋ ਗਿਆ ਜਨਾਬ, ਓਕੇ।
ਚੰਗਾ, ਮਿਹਰਬਾਨੀ ਜੀ, ਸ਼ੁਕਰੀਆ। ਤੁਰਦੇ ਫਿਰਦੇ ਪਹੁੰਚ ਗਏ ਹਾਂ ਜੀ ਅਸੀਂ ਕੌਫੀ ਪੀਣ ਦੇ ਲਈ। ਇਹ ਹੈ ਕਿ ਜੀ ਕੋਸਟਾ ਕੌਫੀ। ਇਹ ਨਾ ਸੋਚਿਓ ਵੀ ਲਹਿੰਦੇ ਪੰਜਾਬ 'ਚ ਕਿ ਪਹਿਲਾਂ ਜਿਹੀ ਦੇਸੀ ਢਾਬੇ ਦੁਕਾਨਾਂ ਪਿੰਡਾਂ ਵਾਲੀਆਂ ਤੁਹਾਨੂੰ ਦਿਖਾਈਆਂ ਸੀ ਉਹੀ ਹੈ। ਤੇ ਤਕੜੇ ਤੋਂ ਤਕੜਾ, ਚੜ੍ਹਦੇ ਤੋਂ ਚੜ੍ਹਦਾ ਬ੍ਰਾਂਡ ਵੀ ਹੈਗਾ ਇਹ। ਹੁਣ ਅਸੀਂ ਇਸ ਟਾਈਮ ਮਾਡਰਨ ਲਾਹੌਰ 'ਚ ਹਾਂ, ਤੇ ਜਿਹੜਾ ਮਾਡਰਨ ਲਾਹੌਰ ਹੈ ਪੂਰਾ ਡਿਵੈਲਪ ਏਰੀਆ ਇਹ, ਵਧੀਆ ਸਾਰਾ ਇੱਥੇ ਕੁਛ ਇੱਕ ਇੱਕ ਬ੍ਰਾਂਡ ਸਾਰਾ ਕੁਛ ਇੱਥੇ ਟੋਟਲ ਬਣਿਆ ਹੋਇਆ ਹੈਗਾ। ਤੇ ਕੌਫੀ ਲੈ ਲਈਏ, ਫਿਰ ਬਾਹਰਲੇ ਪਾਸੇ ਆਪਾਂ ਚੱਲਦੇ ਹਾਂ ਜੀ। ਇਹ ਲਓ ਜੀ, ਕੌਫੀ ਆ ਗਈ ਆਪਣੀ ਤੇ ਨਾਲ ਬਰਾਊਨੀ। ਹਾਂ
ਆ ਮੈਂ ਕਿਹਾ ਮੱਖੀਆਂ ਵਾਲੀਆਂ ਚਾਵਾਂ ਤੁਹਾਨੂੰ ਬਥੇਰੀਆਂ ਖਵਾ ਦਿੱਤੀਆਂ, ਪਿਆਤੀਆਂ, ਲੋਕਾਂ ਦੀਆਂ ਨਾਲ ਗੱਲਾਂ ਵੀ ਬਥੇਰੀਆਂ ਸੁਣ ਲਈਆਂ, ਤੇ ਨਾਲ ਹੀ ਤੁਹਾਨੂੰ ਅਸੀਂ ਥੋੜਾ ਜਿਹਾ ਮਾਡਰਨ ਸ਼ਹਿਰ ਜਿਹੜਾ ਸਾਡਾ ਹੈਗਾ ਲਾਹੌਰ, ਉਹ ਤੁਹਾਨੂੰ ਅੱਜ ਘੁਮਾਣ ਫਿਰਾਣ ਲਿਆ ਵਹਾ ਰਹੇ ਹਾਂ।
ਹਾਂਜੀ, ਵੀ ਕਿਤੇ ਵੀ ਕਿਤੇ ਲੋਕ ਕਈ ਕਹੀ ਜਾਣ ਵੀ ਪਾਕਿਸਤਾਨ ਚ ਕੰਮ ਨਹੀਂ ਇਹੋ ਜਿਹਾ ਕੁਝ ਹੀ ਹੈ ਇਕੱਲਾ।
ਹਾਂਜੀ, ਦੂਸਰੀ ਗੱਲ ਹੋਰ ਲਾਗੇ ਆਓ, ਜਿਵੇਂ ਮਤਲਬ ਉਸ ਸ਼ਹਿਰ 'ਚ ਫਿਰਦੇ ਪਏ ਸੀ ਉਸ ਤਰ੍ਹਾਂ ਦੇ ਸਾਡੇ ਵਰਗੇ ਸਿੱਧੇ ਸਾਦੇ ਲੋਕ ਮਾਤੜ, ਅਸੀਂ ਮਾਡਰਨ ਸ਼ਹਿਰ 'ਚ ਆਏ ਹਾਂ, ਨਾਲ ਹੀ ਬੈਕ ਸਾਈਡ ਤੇ ਉਹ ਮੈਂਬਰ ਆਫ ਪਾਰਲੀਮੈਂਟ ਆ, ਪਾਰਲੀਮੈਂਟੇਰੀਅਨ, ਹਾਂ ਹਾਂ ਸਾ ਤੇ ਆਫਰ ਕਰਦੇ ਪਏ ਸੀ।
ਹਾਂ ਹਾਂਜੀ, ਮੈਂਬਰ ਮਿਲ ਕੇ ਗਏ ਆ ਸਾਨੂੰ, ਮੈਂਬਰ ਆਫ ਪਾਰਲੀਮੈਂਟ ਮਿਲ ਕੇ ਗਏ ਆ ਜੀ, ਤੇ ਪਿੱਛੇ ਬੈਠੇ ਆ ਸਾਡੇ, ਤੇ ਕੈਮਰਾ ਉਧਰ ਘੁਮਾ ਨਹੀਂ ਸਕਦੇ।
ਕਹਿੰਦੇ ਹੁੰਦੇ ਪਿੰਡਾਂ 'ਚ ਦੇਸੀ ਲੋਕ, ਜਿਹੋ ਜਿਹੀ ਸੁਸਾਇਟੀ ਉਹੋ ਜਿਹੇ ਲੋਕ ਆ।
ਹਾਂ ਹਾਂਜੀ,
ਪਰ ਬੰਦੇ ਨੂੰ ਨਾ ਦੋਨੇ ਤਰ੍ਹਾਂ ਦਾ ਰਹਿਣਾ ਚਾਹੀਦਾ, ਢਾਬਿਆਂ ਤੇ ਵੀ ਰਹੋ, ਵਧੀਆ ਵੀ ਰਹੋ।
ਦੋਨੇ ਦੋਨੇ ਤਰ੍ਹਾਂ ਦਾ ਰਹਿਣਾ ਚਾਹੀਦਾ। ਇਹ ਇਹ ਬਾਹਰ ਸਾਰਾ ਮਾਡਰਨ ਲਾਹੌਰ ਹੈ ਜੀ।
ਦੇਖੋ ਤੁਸੀਂ ਇਹੀ ਚੀਜ਼ ਹੈ ਤੁਹਾਡੀ ਸਪੈਸ਼ਲ ਕਿ ਤੁਸੀਂ ਹਰ ਮਾਹੌਲ ਦੇ ਵਿੱਚ ਐਡਜਸਟ ਹੋਵੋ, ਨਾ ਕਿ ਤੁਸੀਂ ਮਤਲਬ ਅਗਰ ਪਿੰਡ ਦੇ ਹੋ ਤੇ ਪਿੰਡ ਵਰਗੇ ਵੀ ਲੱਗਣੇ ਚਾਹੀਦੇ ਹੋ। ਜੇ ਤੁਸੀਂ ਸ਼ਹਿਰ 'ਚ ਮਾਡਰਨ ਜਗ੍ਹਾ ਤੇ ਆਏ ਹੋ, ਤੁਹਾਨੂੰ ਐਟਲੀਸਟ ਐਡਜਸਟ ਹੋਵੋ। ਅਸੀਂ ਉਹਨਾਂ ਤਰ੍ਹਾਂ ਹਾਈ ਫਾਈ ਤੇ ਨਹੀਂ ਹੋ ਸਕਦੇ, ਬਟ ਹਾਂ ਐਡਜਸਟ ਹੋ ਸਕਦੇ ਹਾਂ।
ਚਲੋ ਐਤਕੀ ਐਤਕੀ ਆਪਾਂ ਬੇਗੈਰਤ ਨਹੀਂ ਰਹੇ, ਇਹ ਸਾਡੀ ਸੀਕ੍ਰੇਟ ਗੱਲ ਹੈ।
ਓ ਰੱਬਾ।
ਚੰਗੀਆਂ ਚੀਜ਼ਾਂ ਲਹਿੰਦੇ ਪੰਜਾਬ ਵਾਲਿਆਂ ਦੀ ਇੰਨੀ ਮੁਹੱਬਤ ਹੈ ਜੀ। ਤੇ ਇਹ ਬਾਈ ਕਹਿੰਦਾ ਕਹਿੰਦਾ ਤੁਸੀਂ ਮਹਿਮਾਨ ਹੋ ਤੇ ਉੱਤੋਂ ਮੈਂ ਤੁਹਾਡੇ ਵਲੌਗ ਦੇਖਦਾ, ਕਹਿੰਦਾ ਮੈਂ ਪੈਸੇ ਨਹੀਂ ਲੈਣੇ ਪਾਰਕਿੰਗ ਦੇ। ਅਸੀਂ ਗੱਡੀ ਦੇਖ ਲਓ ਪਾਰਕਿੰਗ 'ਚ ਇੱਥੇ ਖੜਾਈ ਸੀ, ਪੈਸੇ ਕਿਉਂ ਨਹੀਂ ਲੈਣੇ?
ਬਸ ਜੀ, ਮੁਹੱਬਤ ਹੈ ਤੁਹਾਡੇ ਨਾਲ। ਪੈਸੇ ਸਾਨੂੰ ਕਿੰਨੇ ਦੇ ਪੈਸਿਆਂ ਨਾਲ ਬੰਦੇ ਸਾਨੂੰ ਇੱਕ ਪਿਆ ਭਰਾ ਪਿਆਰੇ ਨੇ।
ਪਿਆਰ ਭਰਾ ਪਿਆਰੇ ਆ ਯਾਰ ਸੱਚੀ।
ਹਾਂਜੀ, ਇੱਕ ਪਿਆਰ ਹੈਗਾ। ਅਸੀਂ ਪੈਸੇ ਨੂੰ ਕੀ ਕਰਨਾ ਹੈ? ਪੈਸੇ ਦੀ ਕੋਈ ਬਾਤ ਨਹੀਂ ਹੈਗੀ ਹੈ।
ਨਹੀਂ ਨਹੀਂ, ਬਾਹਲੀ ਮੁਹੱਬਤ ਕਰਦੇ ਹੋ ਯਾਰ ਤੁਸੀਂ।
ਨਹੀਂ, ਮੁਹੱਬਤ ਹੈ ਸਾਨੂੰ ਇਨਸ਼ਾਅੱਲਾ।
ਤੇ ਮੈਂ ਕਿਹਾ ਕੋਈ
ਬਾਕੀ ਇਹ ਹੈਗਾ ਕਿ ਮੈਂ ਨਾ ਇੱਕ ਝੂਠ ਨਹੀਂ ਮੈਂ ਮਾਰਦਾ ਇਸ ਧਰਤੀ ਤੇ ਖੜਾ ਹੋ ਕੇ।
ਹਾਂਜੀ
ਮੈਂ ਰਾਤੀ ਸਾਢੇ ਬਾਰਾਂ ਵਜੇ ਤੋਂ ਲੈ ਕੇ ਨਾ ਮੈਂ ਸਵੇਰ ਨਮਾਜ਼ ਤੀਕਰ ਨਾ ਸਾਰੀਆਂ ਟਿਕਟੋਕਾਂ ਵੇਖੀਆਂ ਨੇ ਤੁਹਾਡੀਆਂ, ਠੀਕ ਹੈ।
ਹਾਂਜੀ, ਅੱਛਾ,
ਔਰ ਮੈਨੂੰ ਇਹ ਨਹੀਂ ਯਕੀਨ ਹੈਗਾ ਸੀ ਕਿ ਤੁਸੀਂ ਮੈਨੂੰ ਅੱਜ ਸਵੇਰ ਅੱਗੋਂ ਮਿਲ ਜਾਓਗੇ।
ਸਾਰੀ ਰਾਤ ਸਾਡੀਆਂ ਵੀਡੀਓ ਦੇਖੇ ਨੇ ਕੱਲ ਰਾਤ
ਸਾਰੀ ਰਾਤ ਮੈਂ, ਹਾਂ ਨਹੀਂ, ਜਿਹੜੀ ਆ ਰਾਤ ਗੁਜ਼ਰ ਗਈ ਜੀ।
ਜਿਹੜੀ ਰਾਤ ਲੰਘੀ ਹੈ। ਅੱਛਾ,
ਔਰ ਅੱਗੋਂ ਮੈਂ ਜਨਾਬ ਸਾਰੀ ਰਾਤ ਮਤਲਬ ਨਮਾਜ਼ ਪੜ੍ਹ ਕੇ ਸੁੱਤਾ, ਅੱਗੋਂ ਕੰਮ ਤੇ ਆ ਗਿਆ ਸਵੇਰ।
ਹਾਂ
ਹੁਣ ਮਤਲਬ ਤਿੰਨ ਵਜੇ ਜੁਮੇ ਤੋਂ ਬਾਅਦ ਕੰਮ ਤੇ ਆਇਆ ਤੇ ਬਾਜ਼ ਕਾ ਤੁਸੀਂ ਮੈਨੂੰ ਅਚਾਨਕ ਮਿਲ ਗਏ ਜੇ।
ਹਾਂ,
ਔਰ ਇੰਨਾ ਕਿ ਮੈਨੂੰ ਜਜ਼ਬਾ ਔਰ ਯਕੀਨ ਔਰ ਅਕੀਦੇ ਨਾਲ ਮੈਂ ਕਹਿ ਰਿਹਾ ਕਿ ਮੈਂ ਨਾ ਆਪਣੇ ਭਰਾਵਾਂ ਦਾ ਕੀ ਮਸ਼ਕੂਰ ਹੈਗਾ, ਜੋ ਮੈਂ ਆਪਣੇ ਭਰਾਵਾਂ ਵਾਸਤੇ ਕੋਈ ਸੇਵਾ ਕਰ ਸਕਣਾ ਹੈਗਾ ਇਸ ਮੁਲਕ।
ਇੱਥੇ ਹੂੰ ਹੂੰ ਇੱਥੇ ਤੁਸੀਂ ਮੈਨੂੰ ਐ ਦੱਸੋ, ਪਹਿਲਾਂ ਸੋਚਿਆ ਸੀ ਜਦੋਂ ਕੱਲ ਵੀਡੀਓ ਦੇਖ ਰਹੇ ਸੀ ਵੀ ਕੱਲ ਨੂੰ ਅਸੀਂ ਮਿਲਾਂਗੇ?
ਨਹੀਂ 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 ਨਹੀਂ, ਮੈਨੂੰ ਕੋਈ ਕੋਈ ਯਕੀਨ ਕੁਛ ਵੀ ਨਹੀਂ ਹੈਗਾ ਸੀਗਾ, ਨਾ ਮੇਰੇ ਕੋਲ ਕੋਈ ਰਾਬਤਾ ਹੈਗਾ ਤੇ ਤੁਹਾਡਾ ਮੇਰੇ ਰਾਬਤਾ ਹੋਇਆ।
ਹੈ ਕੋਈ ਕੋਈ ਯਕੀਨ ਨਹੀਂ ਹੋ ਰਿਹਾ ਕੁਦ? ਅੱਛਾ, ਨਹੀਂ ਹੈਗਾ ਬਾਕੀ। ਨਹੀਂ ਨਹੀਂ ਨਹੀਂ, ਮੈਂ ਕਿਹਾ ਇਹੀ ਇਹ ਹਾਂਜੀ, ਇਹ ਇਹ ਦਿਲੋਂ ਦਿਲੋਂ ਚਾਹ ਹੁੰਦੀ ਹੈ, ਕੁਦਰਤ ਨੇ ਤੁਹਾਨੂੰ ਮਿਲਾਉਣਾ ਹੁੰਦਾ ਹੈ, ਹਨਾ?
ਉਹ ਮੇਰੇ ਕੋਲ ਮੋਬਾਇਲ ਮੇਰੇ ਕੋਲ ਮੋਬਾਇਲ ਵੀ ਨਹੀਂ ਹੈਗਾ, ਮੇਰੇ ਕੋਲ ਮੋਬਾਇਲ ਵੀ ਨਹੀਂ ਹੈਗਾ। ਮਿਲਾਣਾ ਸੀਗਾ, ਮਿਲਾ ਦਿੱਤਾ ਜੀ।
ਹੈ ਕੱਲ ਦੇਖ ਰਹੇ ਸੀ, ਅੱਜ ਮਿਲ ਗਿਆ।
ਬਿਲਕੁਲ ਜੀ, ਬਹੁਤ ਸ਼ੁਕਰੀਆ ਜੀ, Thank you.
ਚਲੋ ਸ਼ੁਕਰੀਆ ਭਰਾ ਤੇਰਾ।
ਜਿਤਨੇ ਮੇਰੇ ਭਾਈ ਆਏ ਨੇ
ਹਾਂਜੀ
ਇੰਡੀਆ ਤੋਂ, ਮੈਂ ਸਭ ਨੂੰ welcome ਕਰਨਾ ਔਰ thank you ਕਰਨਾ ਜਿਹੜੇ ਨਨਕਾਣਾ, ਗੁਰੂ ਨਨਕਾਣਾ ਗਏ ਨੇ।
ਹਾਂਜੀ ਹਾਂਜੀ, ਚਲੋ ਮੁਹੱਬਤਾਂ ਜੀ ਤੁਹਾਡੀਆਂ, ਮਿਲਦੇ ਆ।
ਹਾਂਜੀ, ਬਹੁਤ ਸ਼ੁਕਰੀਆ, thank you sir.
ਸ਼ੁਕਰੀਆ, ਬਹੁਤ ਚੰਗਾ ਲੱਗਿਆ ਜੀ, thank you very much. ਇਹ ਪੈਸੇ ਨਾਲ ਕੋਈ ਫਰਕ ਤਾਂ ਪੈਂਦਾ ਨਹੀਂ ਹੁੰਦਾ ਤੇ ਕਿੰਨੇ ਪੰਜਾਹ ਸੱਠ ਰੁਪਈਏ ਨਾਲ, ਪਰ ਇਹ ਆ ਤੁਸੀਂ ਆਪਣਾ ਵੱਡਾਪਣ ਦਿਖਾਇਆ, ਵੱਡਾ ਦਿਲ ਦਿਖਾਇਆ ਸਾਡੇ ਲਈ, ਹਨਾ, ਸਾਨੂੰ ਖੁਸ਼ੀ ਹੋਈ।
Okay. ਨਹੀਂ ਜੀ, ਨਹੀਂ ਜੀ, ਨਹੀਂ ਜੀ, ਜੀ ਜੀ ਬਿਲਕੁਲ, ਕਿਉਂ ਨਹੀਂ, ਮੁਹੱਬਤ ਹੈਗੀ।
Thank ਯੂ ਜੀ, Thank you. ਇੱਕ ਦਿਨ ਦਾ ਕਿੱਸਾ ਹੋਰ ਦੱਸਦਾ। ਤੇ ਸਾਨੂੰ ਨਾ ਇੱਕ ਬਾਬੇ ਮਿਲੇ, ਮਤਲਬ ਬਾਬੇ ਜਿਨ੍ਹਾਂ ਨੂੰ ਆਪਾਂ ਮਹੰਤ ਕਹਿ ਦਿੰਦੇ ਆ। ਤੇ ਅਸੀਂ ਪਾਰਕ ਲਾਈਟਾਂ ਤੇ ਖੜੇ ਸੀ ਕਿਤੇ, ਤੇ ਉਹ ਮੇਰੇ ਵਾਲੇ ਪਾਸੇ ਆਏ, ਮੈਂ ਚੱਕ ਕੇ ਉਹਨਾਂ ਨੂੰ ਪੈਸੇ ਦੇਣ ਲੱਗਿਆ। ਤੁਹਾਡੇ ਬਾਬੇ ਹੀ ਕਹਿੰਦੇ ਆ?
ਹਾਂ ਜੀ, ਬਾਬੇ ਕਹਿੰਦੇ ਆ ਜੀ।
ਬਾਬੇ ਹੀ ਕਹਿੰਦੇ ਆ, ਠੀਕ ਹੈ। ਤੇ ਮੈਂ ਪੈਸੇ ਦੇਣ ਲੱਗਿਆ ਉਹਨਾਂ ਨੂੰ ਤੇ ਸ਼ੀਸ਼ੇ ਖੋਲ ਕੇ, ਤੇ ਉਹ ਕਹਿੰਦੇ ਕਹਿੰਦੇ ਮੈਂ ਪੈਸੇ ਨਹੀਂ ਲੈਣੇ ਤੁਹਾਡੇ ਤੋਂ। ਤੇ ਮੈਂ ਕਿਹਾ ਕਿਉਂ ਫਿਰ ਵੀ ਆਏ ਕਿਉਂ? ਕਹਿੰਦੇ ਤੁਸੀਂ ਸਾਡੇ ਮਹਿਮਾਨ ਹੋ, ਮੈਂ ਤਾਂ ਤੁਹਾਨੂੰ ਤੁਹਾਡੀ ਖਿਦਮਤ ਪੁੱਛਣ ਆਇਆ ਸੀਗਾ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ, ਤੁਹਾਨੂੰ ਕਿਸੇ ਤਰ੍ਹਾਂ ਦੀ ਸਾਡੀ ਕੋਈ ਸੇਵਾ ਚਾਹੀਦੀ ਹੋਈ ਤੇ ਅਸੀਂ ਤੁਹਾਡੇ ਲਈ ਹਾਜ਼ਰ ਹਾਂ। ਤੁਸੀਂ ਇਹਨਾਂ ਲੋਕਾਂ ਦੀ ਯਾਰ ਹਲੀਮੀ ਦੇਖੋ, ਕਿਤੇ ਵੀ ਜਾਓ ਤੁਸੀਂ, ਕਿਤੇ ਵੀ ਇਹ ਗੱਲ ਯਾਦ ਰੱਖਿਓ, ਤੁਸੀਂ ਜਦੋਂ ਲਹਿੰਦੇ ਪੰਜਾਬ ਤੁਸੀਂ ਕਦੇ ਆਉਂਗੇ ਨਾ, ਤੁਸੀਂ ਮਹਿਸੂਸ ਕਰੋਗੇ ਆਪ ਇਹ ਗੱਲ। ਮਤਲਬ ਇੱਕ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਬੰਦਾ ਮਤਲਬ ਤੁਹਾਨੂੰ ਇੰਨੀ ਮੁਹੱਬਤ ਕਰਦਾ। ਗੱਲ ਕੁਛ ਵੀ ਨਹੀਂ ਹੁੰਦੀ, ਮਤਲਬ ਦਿਨੇ ਸਾਡੇ ਤੋਂ ਪਹਿਲਾਂ ਚਾਹ ਵਾਲੇ ਨੇ ਇੰਨੇ ਲਏ, ਕਿੰਨਾ ਇੰਡੀਆ ਦੇ ਵੀਹ ਰੁਪਏ ਸੱਠ ਰੁਪਏ ਬਣਦੇ ਹੋਣੇ ਇੰਡੀਆ ਦੇ, ਹਨਾ, ਆਪਣੇ ਇਹਨਾਂ ਦਾ ਸੌ ਰੁਪਏ ਬਣਦਾ ਹੋਣਾ। ਤੇ ਗੱਲ ਆਪਣਾ ਦਿਲ ਵੱਡਾ ਦਿਖਾਉਣ ਦੀ ਹੁੰਦੀ ਹੈ, ਮਤਲਬ ਤੁਹਾਨੂੰ ਆਪਣਾ ਇੰਨਾ ਦਿਖਾਉਣਾ ਵੀ ਯਾਰ ਅਸੀਂ ਤੁਹਾਡੀ ਇੰਨੀ ਮੁਹੱਬਤ ਕਰਦੇ ਹਾਂ, ਤੁਹਾਡੇ ਲਈ ਇੰਨਾ ਪਿਆਰ ਹੈ ਸਾਡੇ ਦਿਲ 'ਚ, ਹਨਾ। ਤੇ ਉਹ ਮੈਨੂੰ ਉਹ ਜਿਹੜਾ ਦਿਨ ਦਾ ਇਨਸੀਡੈਂਟ ਸੀਗਾ ਉਹਨੇ ਬੜਾ ਮੈਨੂੰ ਹੈਰਾਨ ਕੀਤਾ। ਤੇ ਮੈਨੂੰ ਆਪਾਂ ਨੂੰ ਇਹ ਸੀ ਨਾ ਵੀ ਪੈਸੇ ਲੈਣ ਆਏ ਆ ਉਹ, ਹਨਾ।
ਜ਼ਾਹਿਰ ਗੱਲ ਹੈ, ਅਸੀਂ ਉਹ ਇੱਧਰ ਆਇਆ, ਉਹਨੇ ਵੇਖ ਕੇ ਘੁੰਮ ਕੇ ਤੁਹਾਡੇ ਵੱਲ ਆਇਆ।
ਹਾਂ ਹਾਂ ਵੀ ਪੈਸੇ ਲਓ,
ਤੁਸੀਂ ਕਿਹਾ ਪੈਸੇ ਇੱਥੇ ਟੁੱਟੇ ਪਏ ਸੀ, ਫੜ ਕੇ ਪੈਸੇ ਫੜਾਉਣ ਦੀ ਕੋਸ਼ਿਸ਼ ਕੀਤੀ, ਉਹਨੇ ਕਿਹਾ ਨਹੀਂ, ਮੈਂ ਪੈਸੇ ਵਾਸਤੇ ਨਹੀਂ ਆਇਆ, ਤੁਸੀਂ ਇਹ ਦੱਸੋ ਤੁਹਾਡੀ ਖਿਦਮਤ ਕੀ ਕਰਾਂ।
ਤੇ ਤੁਹਾਡੀ ਸੇਵਾ 'ਚ ਹਾਜ਼ਰ ਹਾਂ, ਤੇ ਬਾਕੀ ਤੁਹਾਡੇ ਲਈ ਦੁਆਵਾਂ, ਬਹੁਤ ਸਾਰੀਆਂ ਦੁਆਵਾਂ ਦਿੱਤੀਆਂ। ਤੇ ਹੋਰ ਕੀ ਚਾਹੀਦਾ ਹੁੰਦਾ ਕਿਸੇ ਦੇਸ਼ 'ਚ ਆ ਕੇ, ਇਹੀ ਚੀਜ਼ਾਂ ਬੰਦਾ ਦੇਖਦਾ ਹੈ ਨਾ।
ਹੂੰ।
ਤੇ ਜਿੰਨਾ ਪਿਆਰ, ਜਿੰਨਾ ਵੀ ਅਸੀਂ ਘੁੰਮਦੇ ਫਿਰਦੇ ਹਾਂ, ਜਿੰਨਾ ਪਿਆਰ ਇੱਥੋਂ ਮਿਲਦਾ ਨਾ, ਤੇ ਹੋਰ ਦੂਜੇ ਕਿਸੇ ਦੇਸ਼ 'ਚ ਸ਼ਾਇਦ ਇੰਨਾ ਨਹੀਂ ਮਿਲਦਾ, ਕਿਉਂਕਿ ਇਹ ਆਪਣੇ ਨੇ, ਫਿਰ ਵੀ ਵੰਡੇ ਹੋਏ ਨੇ ਪਰ ਆਪਣੇ ਨੇ, ਤਾਂ ਕਰਕੇ ਨਾ ਵਿਛੜੇ, ਜਿਵੇਂ ਵਿਛੜੇ ਭਰਾ ਹੁੰਦੇ ਉਵੇਂ ਕਰਕੇ।
ਦੋ ਵਿਛੜੇ ਭਰਾ ਨੇ।
ਸੋ ਇਹ ਸੀ ਆਪਣਾ ਅੱਜ ਦਾ ਵਲੌਗ, ਤੇ ਜਿਹਦੇ 'ਚ ਘੁੰਮ ਫਿਰ ਕੇ ਸਾਰਾ ਤੁਹਾਨੂੰ ਦਿਖਾਇਆ, ਘੁਮਾਇਆ ਫਿਰਾਇਆ ਨਾਲ ਨਾਲ। ਤੇ ਇਸੇ ਤਰ੍ਹਾਂ ਵਲੌਗ ਤੁਹਾਡੇ ਤੱਕ ਪਹੁੰਚਦੇ ਰਹਿਣਗੇ, ਜੁੜੇ ਰਹੋ ਆਪਣੇ ਸਫ਼ਰ ਨਾਲ। ਮਿਲਦੇ ਹਾਂ ਜੀ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।